ਨਵਾਂ ਸਾਲ ਆਇਆ, ਨਾਲ ਖੁਸ਼ੀਆਂ ਲਿਆਇਆ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਕਮ ਸਿੰਘ ਅਹਿਮਦਗੜੀਆ, ਤੁਸੀਂ ਦੇਖ ਰਹੇ ਹੋ PTC news. ਤੁਹਾਡਾ ਮਨਪਸੰਦ ਸ਼ੋਅ ਸੱਥ ਲੈ ਕੇ ਹਾਜ਼ਰ ਹਾਂ ਆਦੀ ਸੱਥ ਪਿੰਡ ਲਾਲੜੂ ਵਿਖੇ। ਆਓ ਇੱਥੇ ਗੱਲਾਂ ਬਾਤਾਂ ਕਰਦੇ ਬਜ਼ੁਰਗਾਂ ਦੇ ਨਾਲ। ਅੱਜ ਰੌਣਕਾਂ ਹੋਰ ਵੀ ਲੱਗਣਗੀਆਂ ਕਿਉਂਕਿ ਅੱਜ ਡਰਾਈਵਰ ਵੀ ਜੁੜੇ ਹੋਏ ਨੇ। ਆਓ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਹਾਂ, ਤਜਰਬੇ ਸਾਂਝੇ ਕਰਦੇ ਹਾਂ। ਆਓ ਚੱਲੀਏ, ਇਹਨਾਂ ਤਜਰਬੇ ਜਾਣੀਏ। ਕਿਵੇਂ ਬਾਬਾ ਜੀ, ਫਿਰ ਤਜਰਬਾ ਕਿਵੇਂ ਰਿਹਾ?
ਤਜਰਬਾ ਤਾਂ ਬਸ ਹੀ ਗਲਤ ਹੈ ਜੀ।
ਥਾਣੇਦਾਰ ਰਿਟਾਇਰ ਨੇ ਪੰਜਾਬ ਪੁਲਿਸ ਤੋਂ।
ਠੀਕ ਹੈ ਜੀ।
ਇਹਨਾਂ ਨੇ ਪਹਿਲਾਂ ਨਜ਼ਾਰੇ ਲਏ ਹੋਏ ਨੇ ਵਧੀਆ ਜੀ।
ਪੈਸੇ ਪੂਸੇ ਲੈ ਕੇ ਛੱਡੇ ਆ?
ਬਸ ਆਪਾਂ ਖਾਣਾ ਪੀਣਾ ਤਾਂ ਆਪਣਾ ਸ਼ਾਮ ਕਾ ਬਸ।
ਮਾਰੇ ਬੰਦੇ ਤਾਂ ਬਹੁਤ ਖਰਾਬ ਐ, ਤੇਜ਼ ਐ।
ਹਾਂ,
ਮਾਰਾ ਤਾਂ ਐਂ ਚਲਾ।
ਵੀ ਹਾਂ, ਇੱਕ ਦੂਏ ਕੇ ਨਾਮ ਰੱਖਦੇ ਆ ਜੀ ਪਿਆਰ ਮਾ, ਜਿਸ ਤਰ੍ਹਾਂ ਉਹ ਹਮਾਰੇ ਭਾਈ ਸਾਹਿਬ ਬੈਠੇ, ਉਹਨਾਂ ਦਾ ਨਾਮ ਤਾਲਿਬਾਨ ਰੱਖਿਆ ਵਾ।
ਜਿੱਦਾਂ ਭਾਈ ਜੀ ਦਾ ਕਲੱਚ ਰੱਖਿਆ ਵਾ ਜੀ।
ਕਿਹੜਾ ਡਰਾਈਵਰ ਜਿਹਨੂੰ ਇਹ ਮਿਹਣਾ ਪੈਂਦਾ, ਤੇਰੀ ਵੀ ਡਰਾਈਵਰ ਆ ਟਰੱਕਾਂ ਵਾਲਾ, ਕਿੱਥੇ ਜਾਂਦੀ ਤਨਖਾਹ? ਹਾਂਜੀ।
ਰੋਕ ਤਾਂ ਇੱਕ ਮਾੜਾ ਵੀ ਤੂੰ ਤਾਂ ਦੋ ਦੋ ਲਾਈ ਫਿਰਦਾ।
ਦੋ ਡਰਾਈਵਰਾਂ ਨੂੰ ਦੋ ਹੋਇਓ ਜਹਾਜ਼।
ਕਹਿੰਦਾ ਇੱਕ ਤਾਂ ਪੰਜਾਬ 'ਚ ਫਾਹਾ ਲਾਈ ਬੈਠਾ, ਇੱਕ ਕਲਕੱਤੇ ਲਈ ਬੈਠਾ।
ਸਾਡੇ ਅੱਗੇ ਪਿੱਛੇ ਰੁਲਦੀ ਕਮਾਈ ਫਿਰਦੀ, ਇੱਕ ਦੁੱਧ ਦੇ ਗਲਾਸ ਪਿੱਛੇ ਦੋਜੀਆਂ ਦੇ ਮੁੰਡੇ ਨਾਲ ਲਾਈ ਫਿਰਦੀ ਨੀ।
ਪਟਿਆਲਾ ਪੈਗ ਮਸ਼ਹੂਰ ਹੈ ਤੇ ਪਟਿਆਲਾ ਸਲਵਾਰ ਮਸ਼ਹੂਰ ਹੈ, ਇੱਦਾਂ ਹੀ ਸਾਡੀ ਪੁਆਧੀ ਮਸ਼ਹੂਰ ਹੈ ਪੂਰੇ ਹਿੰਦੁਸਤਾਨ 'ਚ।
ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਕੀ ਨਾਮ ਹੈ ਜੀ?
ਕਿਰਪਾਲ ਸਿੰਘ ਜੀ।
ਤੁਸੀਂ ਬਾਬਾ ਜੀ ਕੀ ਕਰਦੇ?
ਮੈਂ ਬਸ ਇੱਥੇ ਗੱਡੀਆਂ ਗੁੱਡੀਆਂ ਦਾ ਕੰਮ ਕਰੀ ਜਾਂਦਾ।
ਅੱਛਾ ਜੀ, ਕਿੰਨਾ ਟਾਈਮ ਹੋ ਗਿਆ ਬਾਈ ਜੀ ਤੁਹਾਨੂੰ?
ਮੈਨੂੰ 9-10 ਸਾਲ ਹੋ ਗਏ।
9-10 ਸਾਲ ਹੋ ਗਏ।
ਹਾਂਜੀ।
ਕਿਵੇਂ ਬਾਬਾ ਜੀ, ਫਿਰ ਤਜਰਬਾ ਕਿਵੇਂ ਰਿਹਾ?
ਤਜਰਬਾ ਤਾਂ ਬਸ ਹੀ ਗਲਤ ਹੈ ਜੀ। ਕਿਉਂ ਜੀ, ਪਤਾ ਇਹ ਬਾਤ ਆ ਵੀ ਹੁਣ ਮਹਿੰਗਾਈ ਬਹੁਤ ਆ।
ਠੀਕ ਹੈ ਜੀ।
ਗੱਡੀਆਂ ਵਾਲੇ ਦੇ ਖਰਚੇ ਬਹੁਤ ਮਹਿੰਗੇ ਆ।
ਜੀ।
ਤੇ ਬਾਕੀ ਹੋਰ ਟਰਾਂਸਪੋਰਟ ਵੱਲ ਕੋਈ ਸੋਚਦਾ ਨਹੀਂ ਹੈ, ਨਾ ਕੋਈ ਮਿਨਿਸਟਰ ਸੋਚੇ, ਨਾ ਸਰਕਾਰ ਸੋਚੇ ਕੋਈ ਵੀ।
ਠੀਕ ਹੈ ਜੀ।
ਇੰਨੇ ਜੁਰਮਾਨੇ ਇੰਨੇ ਕਰ ਦਈਏ, 30 30 40 40 ਹਜ਼ਾਰ ਰੁਪਏ ਜੁਰਮਾਨਾ ਕਰ ਦਿਆ, ਰੋਟੀ ਖਾਣੀ ਵੀ ਔਖੀ ਹੋ ਜਾਂਦੀ।
ਬਾਬਾ ਜੀ, ਇੱਕ ਕੋਈ ਵਧੀਆ ਤਜਰਬਾ ਦੱਸ ਦਿਓ, ਇੱਕ ਗਲਤ ਤਜਰਬਾ ਦੱਸ ਦਿਓ।
ਬਸ ਵਧੀਆ
ਥਾਣੇਦਾਰੀ ਵਾਲਾ ਦੱਸ ਬਾਬਾ। ਥਾਣੇਦਾਰ ਇਹ ਆਪਣੇ ਕਿਰਪਾਲ ਸਿੰਘ ਜੀ ਨੇ।
ਠੀਕ ਹੈ ਜੀ।
ਇਹ ਥਾਣੇਦਾਰ ਰਿਟਾਇਰ ਨੇ ਪੰਜਾਬ ਪੁਲਿਸ ਤੋਂ।
ਠੀਕ ਹੈ ਜੀ।
ਇਹਨਾਂ ਨੇ ਪਹਿਲਾਂ ਨਜ਼ਾਰੇ ਲਏ ਹੋਏ ਨੇ ਵਧੀਆ ਜੀ।
ਅੱਛਾ ਜੀ।
ਸਰਕਾਰ ਦੇ। ਹੁਣ ਅੱਜ ਕੱਲ ਸਾਡੇ ਨਾਲ ਆਪਰੇਟਰ ਵੀ ਨੇ ਸਾਡੇ ਜੀ।
ਠੀਕ ਹੈ। ਅੱਛਾ ਜੀ।
ਇਹਨਾਂ ਕੋਲ ਗੱਡੀਆਂ ਵੀ ਨੇ, ਵਧੀਆ ਤਜਰਬਾ ਇਹਨਾਂ ਦਾ। ਇਹ ਤਾਂ ਉਂਝ ਆਪਣਾ ਗੁੱਸਾ ਗਿੱਲਾ ਜਿਹਾ ਕਰੀ ਜਾਂਦੇ ਨੇ, ਵਧੀਆ ਚੱਲੀ ਜਾਂਦਾ ਜੀ ਕੰਮ।
ਠੀਕ ਹੈ। ਬਾਈ ਫਿਰ ਤੁਸੀਂ ਥਾਣੇਦਾਰ ਵੀ ਰਹੇ ਹੋ, ਉਹਦਾ ਕੋਈ ਦੱਸੋ ਫਿਰ। ਉਹਦਾ ਡਰਾਈਵਰਾਂ ਦਾ ਫਿਰ ਥਾਣੇਦਾਰਾਂ ਦੀ ਵੈਸੇ ਵੀ ਹੁੰਦੀ ਹੈ ਚਲਾਨ ਚਲੂਨ।
ਡਰਾਈਵਰਾਂ ਸਾਡੇ ਟਾਈਮ ਤਾਂ ਜੀ 10 ਰੁਪਏ ਐਂਟਰੀ ਹੁੰਦੀ, 5 ਰੁਪਏ ਐਂਟਰੀ। ਤਾਂ 500 ਦੇ ਘੱਟ ਕੋਈ ਮੰਗਦੇ ਨਹੀਂ ਹੈਗਾ ਜੀ।
ਅੱਛਾ ਜੀ। ਅੱਛਾ।
ਬੜਾ ਕਹਿੰਦੇ ਬੜਾ ਨੋਟ ਦਿਓ, ਬੜਾ ਨੋਟ ਦਿਓ।
ਫਿਰ ਬਾਈ ਫਿਰ ਜਦੋਂ ਪੈਸੇ ਪੂਸੇ ਲੈ ਕੇ ਛੱਡੇ ਆ?
ਹਾਲ ਆ ਹਾਲ ਆ ਜੀ। ਬਾਪਾ ਇਹ ਅਸੀਂ ਤਾਂ ਰਹੇ ਨਹੀਂ ਅਸੀਂ ਕੰਮ ਦੇ, ਅਸੀਂ ਤਾਂ ਸ਼ਰੀਫ ਦੇ ਮਾਂ ਕੱਟੇ ਟਾਈਮ ਥਾਣਾ ਥੁਣਾ ਮਰਾਏ ਜੀ ਤਾਂ ਬਸ। ਹਾਂ, ਇਸ ਮਹਿਕਮੇ ਮੰਨ ਰਹੇ ਅਸੀਂ ਟ੍ਰੈਫਿਕ ਵਾਲਾ ਮੰਦੀ ਲੁੱਟਣ ਵਾਲੇ ਮਾ।
ਅੱਛਾ ਜੀ।
ਹਾਂਜੀ।
ਨਹੀਂ ਫਿਰ ਉਦੋਂ ਨਾਕੇ ਤੇ ਜਦੋਂ ਫਿਰ ਘੇਰਦੇ ਚਲਾਨ ਕੱਟ ਕੇ ਤੋੜਦੇ ਸੀ ਜਾਂ ਕਈ ਵਾਰ ਜੇਬ ਗਰਮ ਕਰਕੇ ਤੋੜਦੇ ਸੀ ਤੁਸੀਂ?
ਨਾ ਜੀ, ਬਸ ਐਵੇਂ ਬਸ ਛੋੜ, ਬਸ ਜੈਸਾ ਬੰਦਾ ਹੁੰਦਾ ਤਾਂ ਦੇਖ ਕੇ ਛੋੜ ਦਿੰਦੇ। ਗਰੀਬ ਆਦਮੀ ਤੁਹਾਨੂੰ ਕਹਿ ਚੰਗਾ ਜਾ ਵੀ।
ਸਭ ਤੋਂ ਵੱਧ ਚਲੋ ਇਹ ਦੱਸ ਦਿਓ, ਸਭ ਤੋਂ ਵੱਧ ਰਿਸ਼ਵਤ ਸਭ ਤੋਂ ਵੱਧ ਕਦੋਂ ਲਈ ਸੀ?
ਬਸ ਅਸੀਂ ਤਾਂ ਜੀ ਰਿਸ਼ਵਤ ਕਾਹਦੀ ਦਾ ਤੋਂ 20-50 ਰੁਪਏ ਦੇ ਤੇ ਜੀ, 100 ਦੇ ਦਿੰਦੇ ਜ਼ਿਆਦਾ ਜ਼ਿਆਦਾ ਬਸ।
ਪੈਗ ਪੁੱਗ ਲਾ ਲਈਦਾ ਸੀ।
ਬਸ ਆਪਾਂ ਖਾਣਾ ਪੀਣਾ ਤਾਂ ਆਪਣਾ ਸ਼ਾਮ ਕਾ ਬਸ ਹੋਰ ਕੁਛ।
ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ।
ਜਿਵੇਂ ਕੋਈ ਇੱਕ ਦੂਜੇ ਨਾਲ ਗੁੱਸਾ ਗਿਲਾ ਕਰਦਾ, ਸਾਡੇ ਇੱਥੇ ਲੜਦਾ ਬਾਹਲਾ ਨਹੀਂ ਹੈਗਾ।
ਜੀ ਜੀ।
ਐਂ ਕਹਿੰਦੇ ਨੇ ਵੀ ਮਾਰੇ ਬੰਦੇ ਤਾਂ ਬਹੁਤ ਖਰਾਬ ਐ, ਤੇਜ਼ ਐ।
ਅੱਛਾ।
ਹਾਂ, ਜਿਵੇਂ ਹੁਣ ਤੁਸੀਂ ਬਠਿੰਡੇ ਵੱਲੋਂ ਕਿੱਥੇ ਹੋ ਭਾਈ ਤੁਸੀਂ?
ਬਾਈ ਮੈਂ ਅਹਿਮਦਗੜ੍ਹ, ਇੱਧਰ ਲੁਧਿਆਣਾ ਮਲੇਰਕੋਟਲਾ ਰੋਡ, ਮਾਲਵੇ ਦਾ।
ਮੰਡੀ ਹੁਣ ਜਦੋਂ ਮਾਲਵੇ ਤੋਂ ਤੁਸੀਂ ਹੁੰਦੇ ਹੋ, ਕਹਿੰਦੇ ਨੇ ਵੀ ਇਹ ਪੁਆਧ ਵਾਲੇ ਤਾਂ ਬੋਲਦੇ ਹੀ ਪਤਾ ਨਹੀਂ ਕਿਵੇਂ ਨੇ।
ਹਾਂ, ਉਹ ਤਾਰਾ ਮਾਰਾ ਕਰਦੇ ਆ।
ਮਾਰਾ ਤਾਂ ਐਂ ਚਲਾ ਜੀ। ਹਾਂ, ਤਾਰਾ ਮਾਰਾ ਵਧੀਆ ਚੱਲਦਾ ਜੀ। ਹਾਂ।
ਤਾਰਾ ਮਾਰਾ ਵਧੀਆ ਚੱਲ ਰਿਹਾ।
ਸਲੈਂਗ ਸਾਡੇ ਆਪਣੇ ਹੁਣ ਜਦੋਂ ਦੋ ਬੰਦੇ ਹੀ ਗੱਲ ਕਰਦੇ ਆ, ਤੀਆ ਬੰਦਾ ਮੂੰਹ ਵਾਲੀ ਵੇਖੀ ਜਾਂਦਾ ਵੀ ਉਹ ਕਿਆ ਕਰ ਰਹੇ ਆ।
ਠੀਕ ਹੈ। ਬਿਲਕੁਲ, ਇਹ ਤਾਂ ਹੁੰਦਾ ਹੀ ਆ।
ਵਧੀਆ।
ਇੱਕ ਤੇਜ਼ ਬਹੁਤ ਬੋਲਦੇ ਤੁਸੀਂ ਨਾ।
ਤੇਜ਼, ਹਾਂ, ਬਾਹਲਾ ਤੇਜ਼। ਨਹੀਂ ਖੈਰ ਬਠਿੰਡੇ ਵਾਲੇ ਵੀ ਜ਼ਿਆਦਾ ਤੇਜ਼ ਬੋਲਦੇ ਨੇ, ਪਰ ਹੁਣ ਸਾਡੇ ਵਾਲੇ ਵੀ ਆਪਦੇ ਹਿਸਾਬ ਨਾਲ ਠੀਕ ਬੋਲਦੇ।
ਤੇ ਤੁਹਾਡੇ ਮਤਲਬ ਕਈ ਵਾਰ ਸਾਨੂੰ ਸਮਝ ਨਹੀਂ ਲੱਗਦੀ ਨਾ ਉਦੋਂ ਜਦੋਂ ਆਪਸ ਵਿੱਚ ਗੱਲਾਂ ਕਰਦੇ ਪੁਆਧ ਵਾਲੇ।
ਆਹ ਤੁਹਾਨੂੰ ਪਤਾ ਹੀ ਹੈ ਜੀ, ਹੁਣ ਹਰੇਕ ਦਾ ਪਰ ਬੋਲੀ ਦਾ ਪੰਜਾਬ ਦੀ ਵੰਡੀ ਹੋਈ ਹੈ।
ਬੋਲੀ ਦਾ ਬੋਲੀਆਂ ਸਾਰੀਆਂ ਵਧੀਆ ਨੇ, ਇਹ ਤਾਂ ਹੈ।
ਬਿਲਕੁਲ ਜੀ, ਬਿਲਕੁਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਤੁਸੀਂ ਬਾਈ ਪ੍ਰਧਾਨ ਯੂਨੀਅਨ ਦੇ?
ਹਾਂਜੀ ਹਾਂਜੀ ਵੀਰ ਜੀ।
ਫਿਰ ਵਧੀਆ ਮਿਲਦੇ ਆ ਸਹਿਯੋਗ, ਵਧੀਆ ਮਿਲਦਾ ਸਾਰੇ ਵੱਲੋਂ?
ਬਿਲਕੁਲ ਜੀ, ਬਹੁਤ ਸਾਡੀ ਯੂਨੀਅਨ ਦਾ ਮਤਲਬ ਹੈ ਜੀ ਸਾਡੇ ਮੈਂਬਰ ਸਾਰੇ ਇੱਕ ਨੇ, ਕੋਈ ਵੀ ਆਫਤ ਆ ਜਾਵੇ ਇੱਕ ਵਾਰ ਇਕੱਠੇ ਹੋ ਜਾਂਦੇ ਨੇ।
ਜੀ ਜੀ।
ਯੂਨੀਅਨ ਦਾ ਇਹੀ ਸਭ ਤੋਂ ਵੱਡਾ ਤਜਰਬਾ ਹੈਗਾ ਜ਼ਿੰਦਗੀ ਦਾ ਵੀ ਹਾਂ ਵੀ ਯੂਨੀਅਨ ਇੱਕ ਮੁੱਠ ਇਕੱਠ ਹੈ ਜੀ ਪੂਰਾ।
ਠੀਕ ਹੈ ਜੀ। ਜੀ ਜੀ। ਜੀ।
ਬਿਲਕੁਲ ਜੀ।
ਸਭ ਤੋਂ ਵੱਧ ਜਿਹੜਾ ਗੱਡੀ ਵਾਲਾ ਰੌਣਕੀ ਬੰਦਾ ਕਿਹੜਾ ਤੁਹਾਡੀ ਯੂਨੀਅਨ 'ਚ?
ਸਾਰੇ ਰੌਣਕੀ ਨੇ ਜੀ।
ਸਭ ਤੋਂ ਵੱਧ ਦੱਸੋ ਇੱਕ ਬੰਦਾ ਜਿਹੜਾ।
ਬਾਜੀ ਉਹ ਬੈਠੇ ਜੀ ਆਪਣਾ ਕਰਮ ਸਿੰਘ ਜੀ।
ਇਹ ਸਾਡੇ ਉਹ ਬੈਠੇ ਨੇ ਕਰਮ ਸਿੰਘ ਜੀ, ਥੋੜੇ ਸ਼ਰਮਾਂਦਾ ਹੈ ਬੰਦਾ।
ਹੈ ਜੀ।
ਕਰਮ ਸਿੰਘ ਜੀ ਉਹ ਥੋੜਾ ਸ਼ਰਮਾਂਦੇ ਨੇ ਪਰ ਹੈਗਾ ਬੜਾ ਰੌਣਕੀ।
ਉਹਨਾਂ ਨੂੰ ਲੈ ਕੇ ਬੁਲਾਓ, ਉਹਨਾਂ ਨੂੰ ਉਰੀ ਬੁਲਾਓ, ਬੁਲਾਓ ਉਹਨਾਂ ਨੂੰ, ਉਹਨਾਂ ਦੀ ਰੌਣਕ ਲਾਈਏ।
ਆ ਜਾਓ ਜੀ ਕਰਮ ਸਿੰਘ, ਆ ਜਾਓ।
ਆਓ ਆਓ।
ਇਹਨਾਂ ਬਾਰੇ ਮੈਂ ਦੱਸਦਾ ਜੀ, ਮੈਂ ਦੱਸਦਾ ਇਹਨਾਂ ਬਾਰੇ।
ਹਾਂਜੀ ਹਾਂਜੀ ਹਾਂਜੀ।
ਚਲੋ ਮੈਂ ਦੱਸ ਦੇਣਾ। ਇਹ ਨਹੀਂ ਆਉਂਦੇ ਆ।
ਤੁਹਾਡੇ ਕੋਲ ਵੀ ਆ ਗਿਆ ਮੈਂ।
ਅਸਲ 'ਚ ਜਿਹੜਾ ਤੁਸੀਂ ਹੁਣ ਕੈਮਰੇ ਤੇ ਦਿਖਾ ਰਹੇ ਹੋ ਨਾ, ਇਹਦਾ ਨਾਮ ਵੀ ਕਰਮ ਸਿੰਘ ਹੈ, ਬੰਦਾ ਕਰਮ ਵਾਲਾ ਹੈ, ਬਾਕੀ ਸ਼ੌਕੀਨ ਵਾਲਾ ਹੈ।
ਆ ਗਿਆ, ਤੁਹਾਡੇ ਕੋਲ ਹੀ ਆ ਗਿਆ ਮੈਂ ਜੀ। ਅੱਛਾ ਜੀ। ਸ਼ੌਕੀਨ ਕਾਹਦਾ?
ਉਹ ਐਂ ਲਾ ਲਓ ਵੀ ਜਿਵੇਂ ਹੁਣ ਕਾਲਜੀ ਜਵਾਕ ਹੁੰਦੇ ਨੇ, ਥੋੜਾ ਜਿਹਾ ਆਪਦਾ ਮਨ ਪਰਚਾਵਾ ਜਿਹਾ ਕਰ ਲੈਂਦੇ ਨੇ।
ਹਾਂ, ਮਨ ਪਰਚਾਵੇ ਵਾਲਾ।
ਨਾਲੇ ਟਰੱਕ ਵਾਲਿਆਂ ਦਾ ਤੁਹਾਨੂੰ ਪਤਾ ਜੀ, ਇਹ ਰਹਿੰਦਾ ਵੀ ਸਾਊਥ ਲਾਈਨ ਤੇ ਹੈ। ਕਈ ਕਹਿੰਦੇ ਨੇ ਹੁਣ ਦੇਖ ਲਓ ਭੱਜ ਚੱਲਿਆ ਹੋ ਰਹੇ ਹੋ।
ਅੱਛਾ
ਇਹ ਤਾਂ ਬਹੁਤੀਆਂ ਮਤਲਬ ਕਿ ਸ਼ੌਕੀਨ ਜਿਹਾ ਮਿਜਾਜ ਹੈ ਬਸ। ਹੁਣ ਖੁੱਲ ਗਿਆ, ਆਪਾਂ ਜ਼ਿਆਦਾ ਹੁਣ ਤੁਹਾਨੂੰ ਦੱਸ ਨਹੀਂ ਸਕਦੇ।
ਜੀ। ਹੋਰ ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਤੁਹਾਡਾ ਨਾਮ ਕੀ ਹੈ ਜੀ?
ਹਰਪਾਲ ਸਿੰਘ ਜੀ।
ਹਰਪਾਲ ਸਿੰਘ ਜੀ, ਤੁਸੀਂ ਗੱਡੀ ਚਲਾਉਂਦੇ?
ਹਾਂਜੀ।
ਕਿਹੜੇ ਰੂਟਾਂ ਤੇ ਬਾਈ ਹੁੰਦੇ ਆ?
ਹੁਣ ਤਾਂ ਲੋਕਲ ਆ ਜੀ, ਪਹਿਲੇ ਚੱਲਦੇ ਸੀ ਬਾਹਰ ਨੂੰ।
ਪਹਿਲਾਂ ਕਿੱਧਰ ਕਿਹੜੇ ਰੂਟਾਂ ਤੇ ਰਹੇ ਹੋ ਸਭ ਤੋਂ ਵੱਧ?
ਪਹਿਲਾਂ ਸਾਰੀ ਜਗ੍ਹਾ ਘੁੰਮ ਲਈ ਜੀ।
ਅੱਛਾ ਜੀ।
ਹਾਂਜੀ।
ਸਭ ਤੋਂ ਵਧੀਆ ਕਿਹੜੀ ਜਗ੍ਹਾ ਲੱਗਦੀ ਆ?
ਆਪਣਾ ਪੰਜਾਬ ਜੀ।
ਅੱਛਾ ਜੀ।
ਹਾਂਜੀ।
ਫਿਰ ਬਾਬਾ ਬਾਹਰਲੀ ਕੋਈ ਦੱਸੋ ਘਟਨਾਵਾਂ ਘਟਨਾਵਾਂ, ਕੋਈ ਵਧੀਆ ਹਸੀਨ ਘਟਨਾ ਦੱਸ ਦਿਓ।
ਘਟਨਾ ਮੈਂ ਕਿਹਾ ਜੀ, ਆਪਾਂ ਨੇ ਕੋਈ ਗਲਤ ਕੰਮ ਕਰਿਆ ਨਹੀਂ ਜੀ, ਘਟਨਾ ਜ਼ਿਆਦਾ ਨਹੀਂ ਕੋਈ ਗਲਤ ਕੰਮ ਕਰਦੇ ਜੀ।
ਇਹ ਉਹ ਤਾਂ ਚਲੋ ਤੁਹਾਡੇ ਨਾਲ ਦੇ ਅਸੀਂ ਪੁੱਛ ਲਾਂਗੇ ਵੀ ਆ ਕਿੱਦਾਂ ਦੇ ਆ ਘਟਨਾਵਾਂ ਘਟਨਾਵਾਂ।
ਹਾਂਜੀ ਹਾਂਜੀ, ਠੀਕ ਨਾ।
ਕੋਈ ਗਾਣੇ ਗੁਣੇ ਤੁਸੀਂ ਫਿਰ ਕਿਹੜੇ ਚੱਲਦੇ ਆ?
ਗਾਣੇ ਗੁਣੇ ਤਾਂ ਬੰਦ ਕਰੇ ਵੇ ਜੀ ਹੁਣ 2-3 ਸਾਲ ਗਏ।
ਪਹਿਲਾਂ ਸੁਣਦੇ ਸੀ?
ਉਮਰ ਹੋ ਗਈ ਨਾ ਹੁਣ। ਹੁਣ ਉਮਰ ਹੋ ਗਈ ਜੀ।
ਪਹਿਲਾਂ ਜਵਾਨੀ ਵਾਰ ਕਿਹੜੇ ਗਾਣੇ ਸੁਣਦੇ?
ਪਹਿਲਾਂ ਬਥੇਰੇ ਗਾਇਕ ਨੇ, ਖੇਤਾਂ 'ਮਾ ਵੀ ਗਾਂਦੇ ਫਿਰੀ ਜਾਂਦੇ ਜੀ।
ਫਿਰ ਇੱਕ ਅੱਧਾ ਹੁਣ ਵੀ ਸੁਣਾ ਦਿਓ।
ਔਰ ਬਸ ਕੋਈ ਨਹੀਂ।
ਸੁਣਾ ਦੇ ਚਮਕੀਲੇ ਦਾ ਕੋਈ।
ਸੁਣਾ ਦਿਓ, ਐਂ ਕਾਹਤੋਂ ਕਰਦੇ ਹੋ? ਇੱਕ ਇੱਕ ਗਾਣਾ ਜਿਹੜਾ ਮਰਜ਼ੀ ਨੂੰ।
ਨਾ ਆਂਦਾ ਨਹੀਂ ਜੀ ਹੁਣ ਤਾਂ, ਭੁੱਲ ਭੱਲ ਗਏ।
ਉਹ ਜੋ ਦੱਸੋ ਤੁਸੀਂ ਖੇਤਾਂ 'ਚ
ਹੁਣ ਕਬੀਲਦਾਰੀ ਮੈਂ ਪੜ ਗਏ ਜੀ, ਭੁੱਲ ਭੱਲ ਗਏ।
ਨਹੀਂ, ਗਾਣੇ ਕਿਤੇ ਭੁੱਲ ਜਾਂਦੇ ਆ। ਇੱਕ ਅੱਧਾ ਕੋਈ ਕਬੀਲਦਾਰੀ ਵਾਲਾ ਸੁਣਾ ਦਿਓ
ਹੋਰ ਭੁੱਲੇ ਹਾਂ ਜੀ। ਮੈਂ ਪਹਿਲਾਂ ਗਿਆ
ਜੀ।
ਬੰਬੇ ਤੋਂ ਲੈ ਲਿਆ ਟਰੱਕ, ਨਹੀਂ ਗਿਆ, ਚੁੱਪ ਕਰਕੇ ਚੜ ਜਾ।
ਭੁੱਲ ਭੱਲ ਗਏ ਜੀ ਹੁਣ ਤਾਂ।
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਹੈ ਬਾਈ ਜੀ ਬਲਕਾਰ ਸਿੰਘ।
ਬਲਕਾਰ ਸਿੰਘ ਜੀ।
ਹਾਂਜੀ ਬਾਈ ਜੀ।
ਬਲਕਾਰ ਸਿੰਘ ਜੀ, ਤੁਸੀਂ ਕਿੱਦਾਂ ਦੇ ਗਾਣੇ ਦੇ ਸ਼ੌਕੀਨ ਹੋ ਫਿਰ?
ਬਾਈ ਜੀ ਸਾਰੇ ਹੀ ਸੁਣਦੇ ਆ।
ਤੁਹਾਡੀ ਤਾਂ ਕਾਲਰ ਟਿਊਨ ਵੀ ਬਹੁਤ ਬਹੁਤ ਵਧੀਆ ਲੱਗੀ ਹੋਈ ਆ।
ਬਸ ਜਿਹੜੀ ਆਪਣੀ ਲਾਈਨ ਹੈ ਇਸੇ ਤਰ੍ਹਾਂ ਦੀ ਆਪਾਂ ਨੇ ਕਲਰ ਟਿਊਨ ਲਾ ਲਈ।
ਠੀਕ ਹੈ, ਠੀਕ ਹੈ ਬਾਈ। ਫਿਰ ਕਿਹੜੇ ਰੂਟਾਂ ਤੇ ਕਿੱਧਰ ਰਹੇ ਹੋ ਜ਼ਿਆਦਾਤਰ?
ਹਾਂ, ਵੈਸੇ ਡਰਾਈਵਰ ਹੀ ਭੇਜਦੇ ਆਪਾਂ ਆਪ, ਮੈਂ ਤਾਂ ਆਪ ਤਾਂ ਕਦੇ ਗਿਆ ਨਹੀਂ, ਬਾਕੀ ਡਰਾਈਵਰ ਚਲੇ ਜਾਂਦੇ ਸਾਰੇ ਰੂਟਾਂ ਦੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਹਾਂ,
ਸਭ ਤੋਂ ਵੱਧ ਰੌਣਕੀ ਡਰਾਈਵਰ ਕਿਹੜਾ ਤੁਹਾਡੇ 'ਚ?
ਸਾਡੇ 'ਚ ਆਪਣਾ ਰਾਮ ਰਹੀਮ ਜੀ ਹੈ ਸਾਡਾ, ਉਹ ਬੈਠੇ।
ਅੱਛਾ, ਉਹ ਬੈਠੇ।
ਹਾਂ, ਉਹ ਆਪਣੇ ਬਾਹਰ ਨੂੰ ਚੱਲਦੇ, ਬੜੇ ਰੰਗੀਲੇ ਬੰਦੇ ਨੇ।
ਠੀਕ ਹੈ ਬਾਈ। ਜਦੋਂ ਉਰੇ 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 ਰੌਣਕ ਲੱਗਦੀ ਹੈ ਨਾ, ਜਦੋਂ ਉਰੇ ਸਾਰੇ ਇਕੱਠੇ ਹੁੰਦੇ ਆ, ਫਿਰ ਕਿੱਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ, ਕਿਵੇਂ ਰੌਣਕ ਲੱਗਦੀ ਹੈ, ਉਹ ਦੱਸੋ।
ਪਰ ਫਿਰ ਤਾਂ ਸਾਰੇ ਤਰ੍ਹਾਂ ਦੀਆਂ ਹੁੰਦੀਆਂ ਗੱਲਾਂ,
ਕੋਈ ਕਰੋ ਨਾ ਮਾੜਾ ਮੋਟਾ ਸਾਨੂੰ ਵੀ ਦੱਸੋ ਨਾ ਕਿੱਦਾਂ ਦੀ ਵੀ ਇਦਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ, ਐਵੇਂ ਅਸੀਂ ਰੌਣਕ ਲਾਉਣੇ ਆਏ, ਇੱਕ ਦੂਜੇ ਤਵਾ ਲਾਉਣੇ ਆ, ਉਹ ਦੱਸੋ ਕੋਈ।
ਬਸ ਇਹਦਾ ਇਹੀ ਗੱਲਾਂ ਕਰਦੇ ਆ ਭਾਈ। ਫਿਰ ਬਾਹਰ ਗਿਆ ਸੀ, ਕੁਝ ਖਾ ਕੇ ਵੀ ਆਇਆ, ਮਾਲ ਮੂਲ ਚੰਗਾ ਖਾ ਕੇ ਆਇਆ, ਕਿੱਦਾਂ ਖਾ ਕੇ ਆਇਆ, ਇਦਾਂ ਦੇ ਮਜ਼ਾਕ ਕਰੀ ਜਾਂਦੇ ਆ।
ਅੱਛਾ,
ਹਾਂ,
ਠੀਕ ਹੈ ਬਾਈ। ਫਿਰ ਸਾਰੇ ਇਕੱਠੇ ਰਹਿੰਦੇ ਆ ਵਧੀਆ।
ਸਾਰੇ ਇਕੱਠੇ ਰਹਿੰਦੇ ਆ
ਸਭ ਤੋਂ ਵੱਧ ਬਾਈ ਸੀਪ ਕਿਹੜੇ ਬੰਦੇ ਤੇ ਲਾਉਂਦੇ ਤੁਸੀਂ? ਕਿਹੜਾ ਬੰਦਾ ਜਾੜ ਥੱਲੇ ਆਉਂਦਾ ਵੀ ਹਾਂ ਠੀਕ ਹੈ ਇਹਦੇ ਉੱਤੇ ਲਾਉਣੇ ਆਪਾਂ?
ਤਕਰੀਬਨ। ਉਹੀ ਆਪਣਾ ਉੱਧਰ ਬੈਠੇ ਆਪਣੇ ਭਾਈ ਸਾਹਿਬ ਰਾਮ ਰਹੀਮ ਜੀ, ਉਹਦੇ ਨਾਲ ਮਜ਼ਾਕ ਕਰੀ ਜਾਂਦੇ ਆਪਾਂ ਬਹਿ ਕੇ ਵੈਸੇ। ਹਾਂ, ਉਹ ਬੜਾ ਸ਼ਰੀਫ ਬੰਦਾ, ਮਜ਼ਾਕੀਆ ਬੰਦਾ।
ਠੀਕ ਬਾਈ। ਕਿੱਦਾਂ ਦੇ ਫਿਰ ਉਹਨੂੰ, ਚਲੋ ਹੁਣ ਤੁਸੀਂ ਉਹਨੂੰ ਹੁਣ ਮਤਲਬ ਹੁਣ ਤੁਸੀਂ ਉਹਦੇ ਨਾਲ ਕੋਈ ਮਜ਼ਾਕ ਕਰੋ ਵੀ ਹਾਂ ਉਹਨੂੰ ਆਪਾਂ ਗੁੱਸਾ ਚੜਾਉਣਾ ਬੰਦੇ ਨੂੰ, ਕਿਵੇਂ ਆ
ਹਾਂ ਬਈ, ਗੁੱਸਾ ਤਾਂ ਹੁਣੇ ਭੱਜ ਜਾਣਾ ਉਹਨੇ, ਉਹਦੇ ਤੁਸੀਂ ਕੈਮਰਾ ਲੈ ਕੇ ਜਾਓਗੇ ਜਿਹਦੇ ਭੱਜ ਜਾਣਾ, ਗੁੱਸਾ ਇੰਨਾ ਹੀ ਕਰ ਜਾਣਾ ਉਹਨੇ। ਹਾਂ।
ਬਾਈ? ਇਸ ਕੱਲ ਬਾਈ ਕੀ ਨਾਮ ਹੈ ਜੀ?
ਸਤਿ ਸ੍ਰੀ ਅਕਾਲ ਵੀਰ ਜੀ। ਵਿਕਰਮਜੀਤ ਸਿੰਘ।
ਤੁਸੀਂ ਬਾਈ ਕਿਹੜੇ ਗੇੜੇ ਤੇ ਹੁੰਦੇ ਤੁਸੀਂ?
ਹਾਂਜੀ, ਮੈਂ ਗੱਡੀ ਚਲਾਉਂਦਾ ਵਾਂ ਜੀ।
ਠੀਕ ਹੈ। ਕਿਹੜੀ ਗੱਡੀ ਹੈ ਬਾਈ?
ਮੇਰੇ ਕੋਲ ਲੇਲੈਂਡ ਹੈ ਜੀ।
ਅੱਛਾ ਜੀ।
ਹਾਂਜੀ।
ਕਿਹੜੇ ਰੂਟਾਂ ਤੇ ਬਾਈ ਫਿਰ ਸਭ ਤੋਂ ਵੱਧ?
ਸਾਊਥ ਲਾਈਨ 'ਤੇ ਜਾਈਦਾ ਜੀ ਜ਼ਿਆਦਾ।
ਸਭ ਤੋਂ ਵੱਧ ਸ਼ਹਿਰ ਕਿਹੜਾ ਪਸੰਦ ਆ ਪੰਜਾਬ ਨੂੰ ਛੱਡ ਕੇ? ਪੰਜਾਬ ਤਾਂ ਚਲੋ ਸਾਰਿਆਂ ਨੂੰ ਨਾ।
ਨਹੀਂ ਜੀ, ਪੰਜਾਬ ਨੂੰ ਛੱਡ ਕੇ ਤਾਂ ਕੋਈ ਚੀਜ਼ ਪਸੰਦ ਨਹੀਂ ਗੀ।
ਨਹੀਂ, ਫਿਰ ਵੀ ਇੱਕ ਹੁੰਦਾ ਨਾ, ਚਲੋ ਪੰਜਾਬ 'ਚ ਤਾਂ ਆਪਾਂ ਰਹਿੰਦੇ ਆ, ਉਹ ਤੇ ਜੰਮੇ ਪਲੇ ਉਰੇ ਵੱਡੇ ਹੋਏ ਆ, ਉਹ ਆਪਾਂ ਨੂੰ ਉਹ ਤਾਂ ਦਿਲ ਚੋਂ ਕੱਢਿਆ ਨਹੀਂ ਜਾਣਾ। ਕੋਈ ਹੋਰ ਸ਼ਹਿਰ ਦੱਸੋ ਇੰਡੀਆ ਦਾ, ਕੋਈ ਕਿਹੜਾ ਸ਼ਹਿਰ ਵਧੀਆ ਲੱਗਦਾ ਸਭ ਤੋਂ ਵੱਧ?
ਬੈਂਗਲੌਰ।
ਬੈਂਗਲੌਰ।
ਹਾਂਜੀ।
ਉੱਥੋਂ ਦੀ ਕੋਈ ਯਾਦ ਦੱਸੋ ਫਿਰ।
ਯਾਦ ਉੱਥੇ ਜਿੱਥੇ ਸ਼ੋਲੇ ਫਿਲਮ ਬਣੀ ਸੀ, ਉਹ ਵਧੀਆ, ਬਹੁਤ ਵਧੀਆ ਏਰੀਆ ਵਾ ਜੀ। ਸਭ ਤੋਂ ਵਧੀਆ ਏਰੀਆ ਜੀ ਇਸ ਟਾਈਮ।
ਠੀਕ ਹੈ ਬਾਈ। ਠੀਕ ਹੈ ਬਾਈ।
ਇਹ ਗ੍ਰੀਨ ਸਿਟੀ ਹੈ ਜੀ ਉਹ।
ਠੀਕ ਹੈ ਜੀ।
ਜਾਣੀ ਜੀ ਲੱਗਦਾ ਜੀ ਹਰ ਚੀਜ਼ ਦੇ ਵਿੱਚ ਉੱਥੇ।
ਠੀਕ ਹੈ ਜੀ।
ਇੱਕ ਸਿਰਫ ਭਾਸ਼ਾ ਦਾ ਫਰਕ ਹੈ ਜੀ।
ਠੀਕ ਹੈ ਜੀ।
ਹਾਂਜੀ, ਬਸ।
ਫਿਰ ਬਾਈ ਬੋਲੀ ਬੋਲੀ ਬੋਲ ਲੈਂਦੇ ਉੱਧਰ?
ਨਹੀਂ ਜੀ, ਹਿੰਦੀ 'ਚ ਗੱਲ ਕਰ।
ਪੰਜਾਬੀ ਉੱਧਰ ਸਮਝ ਆ ਜਾਂਦੀ ਸਾਰਿਆਂ ਨੂੰ?
ਪੰਜਾਬੀ ਆ ਕਈ ਬੰਦਿਆਂ ਨੂੰ ਆਉਂਦੀ ਆ ਜੀ, 10-20% ਬੰਦਿਆਂ ਨੂੰ।
ਠੀਕ
ਉਹ ਆ ਸਾਰੇ ਆਪਰੇਟਰ ਬੈਠੇ ਆ ਜੀ, ਆਪਣੇ ਮਾਲਕ ਬੰਦੇ ਵੀ ਹੈਗੇ ਇਹਨਾਂ 'ਚ, ਡਰਾਈਵਰ ਵੀ ਹੈਗੇ ਆ।
ਜੀ।
ਸਾਡੇ ਵੱਲੋਂ ਇੱਕ ਸਰਕਾਰ ਨੂੰ ਗੁਜ਼ਾਰਿਸ਼ ਆ ਕਿ ਜਿੰਨੇ ਵੀ ਆਪਰੇਟਰ ਆ ਜਾਂ ਮਾਲਕ ਆ, ਉਹਦੇ ਵਿੱਚ ਡਰਾਈਵਰ ਵੀ ਆ, ਉਹਨਾਂ ਵਾਸਤੇ ਕੋਈ ਨਾ ਕੋਈ ਬੀਮਿਆਂ ਦੀ ਸਹੂਲਤ ਹੋਣੀ ਚਾਹੀਦੀ ਹੈ ਜੀ।
ਜੀ ਜੀ
ਕਿਸੇ ਆਪਰੇਟਰ ਕੋਲ ਮਾਲਕ ਕੋਲ ਇੱਕ ਗੱਡੀ ਹੈ ਜੀ, ਕਿਸੇ ਕੋਲ ਦੋ ਆ।
ਜੀ
ਬਾਕੀ ਕੰਮਕਾਰ ਦੇ ਵਿੱਚ ਬਹੁਤ ਫਰਕ ਹੈ ਜੀ ਇੱਥੇ ਆਪਣੇ ਇੰਡਸਟਰੀ ਦਾ।
ਜੀ
ਇੰਡਸਟਰੀ ਬਹੁਤ ਜ਼ਿਆਦਾ ਕੰਮ ਘੱਟ ਘੱਟ ਕੰਮ ਦੇ ਰਹੀ ਹੈ ਉਰੇ।
ਜੀ
ਤੇ ਸਾਡੇ ਜਿੰਨੇ ਵੀ ਆਪਰੇਟਰ ਹੈ, ਇਹਨਾਂ ਦੇ ਦੇਖੋ 30 30 40 40 50 50 ਹਜ਼ਾਰ ਰੁਪਇਆ ਕਿਸ਼ਤਾਂ ਹੈ। ਡਰਾਈਵਰ ਵੀ ਆ, ਇੱਕ ਇੱਕ ਦੋ ਦੋ ਡਰਾਈਵਰ ਇਹਨਾਂ ਦੇ ਕੋਲ ਗੱਡੀਆਂ ਤੇ ਉਹਨਾਂ ਦੀਆਂ ਤਨਖਾਹਾਂ ਵੀ ਹੈਗੀਆਂ ਵਾ।
ਬਿਲਕੁਲ ਜੀ। ਜੀ
ਬਾਕੀ ਸਭ ਚੀਜ਼ਾਂ ਦੇ ਵਿੱਚ ਜਾਣੀ ਸਰਕਾਰ ਨੂੰ ਇਹਨਾਂ ਨਾਲ ਐਗਰੀ ਹੋਣਾ ਚਾਹੀਦਾ ਜੀ।
ਜੀ ਬਿਲਕੁਲ।
ਠੀਕ ਹੈ ਜੀ। ਇੱਥੇ ਇੰਡਸਟਰੀ ਦੇ ਵਿੱਚ ਬਹੁਤ ਜ਼ਿਆਦਾ ਜਾਣੀ ਕੁਝ ਗਲਤ ਵੀ ਹੋ ਰਿਹਾ, ਕੁਝ ਸਹੀ ਵੀ ਹੋ ਰਿਹਾ ਇਹਨਾਂ ਦੇ ਵਿੱਚ। ਬਾਕੀ ਅਸੀਂ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦੇ ਹਾਂ, ਸਭ ਤੋਂ ਵੱਡੀ ਕੋਈ ਵੀ ਆਪਰੇਟਰ ਨਵੀਂ ਗੱਡੀ ਲਿਆਉਂਦਾ ਜਾਂ ਪੁਰਾਣੀ ਲੈਂਦਾ ਵਾ, ਉਹਨਾਂ ਦੇ ਕਾਗਜ਼ ਪੱਤਰਾਂ ਨੂੰ 6-6 ਮਹੀਨੇ ਜਾਂ 7-7 8-8 ਮਹੀਨੇ ਲੱਗ ਰਹੇ ਆ। ਅਸੀਂ ਇਹ ਸਰਕਾਰ ਨੂੰ ਗੁਜ਼ਾਰਿਸ਼ ਕਰਦੇ ਹਾਂ, ਸਾਡੇ ਵਿੱਚ ਸਭ ਤੋਂ ਵੱਧ ਆਪਰੇਟਰ ਬੰਦੇ ਦੇ ਉੱਪਰ ਇੰਡੀਆ ਦਾ ਕਾਰੋਬਾਰ ਹੈ।
ਠੀਕ ਹੈ।
ਡਰਾਈਵਰ ਬੰਦੇ ਦਾ ਵੀ, ਮਾਲਕ ਬੰਦੇ ਦਾ ਵੀ। ਇੰਡੀਆ ਚੱਲ ਰਿਹਾ ਤਾਂ ਟਰਾਂਸਪੋਰਟ ਲਾਈਨ ਦੇ ਉੱਪਰ ਚੱਲ ਰਿਹਾ ਹੈ ਜੀ।
ਬਿਲਕੁਲ ਠੀਕ ਹੈ।
ਠੀਕ ਹੈ ਜੀ।
ਠੀਕ ਹੈ, ਬਹੁਤ। ਹੁਣ ਅਸੀਂ ਉਹ ਪੁਕਾਰ ਵੀ ਦਿਖਾਉਂਦੇ ਆ, ਜਦੋਂ ਸਾਰੇ ਡਰਾਈਵਰ ਵੀਰ ਇਕੱਠੇ ਹੁੰਦੇ ਆ, ਕਿੱਦਾਂ ਪੁਕਾਰ ਲੱਗਦੀ ਆ, ਕਿੱਦਾਂ ਉਹ ਗੇੜਾ ਚੱਕਦੇ ਆ, ਆਓ ਦਿਖਾਉਂਦੇ ਆ। ਬਾਜੀ ਬਾਈ। ਬਾਈ ਫਿਰ ਤੁਸੀਂ ਕਿਵੇਂ ਪੁਕਾਰ ਕਰਦੇ ਹੋ, ਮਾੜਾ ਜਿਹਾ ਦਰਸ਼ਕਾਂ ਨੂੰ ਦੱਸੋ, ਠੀਕ ਹੈ, ਕਿਵੇਂ ਬੋਲੀ ਲੱਗਦੀ ਆ, ਕਿਵੇਂ ਗੇੜਾ ਚੱਕਦੇ ਆ?
ਮੈਂ ਪੁਕਾਰ ਕਰਕੇ ਬਸ ਪੁਕਾਰ ਹੀ ਕਰ ਰਿਹਾ ਜੀ ਹੁਣ।
ਜੀ। ਜੀ ਜੀ।
ਦੇਖ ਲਓ ਸੁਪਰੀਮ ਤੇ ਇੱਕ ਜੀਰਕਪੁਰ ਪ੍ਰਭਾਤ, ਇੱਕ ਸੁਪਰੀਮ ਤੇ ਆ ਪਠਾਨਕੋਟ ਕਰਾਇਆ ਟੂਪੇ, ਟੈਂਟ ਦਾ ਸਮਾਨ ਆ ਜਾਹੂ ਹਿਮਾਚਲ।
ਜੀ।
ਲੌਂਗ ਪਹਿਲੀ ਲਾਈਨ ਮਾ, ਦੂਸਰੀ ਲਾਈਨ ਮਾ, ਤੀਸਰੀ ਲਾਈਨ ਮਾ, ਚੌਥੀ ਲਾਈਨ ਮਾ, ਸਟੈਂਡ ਪਰ ਪਹਿਲੀ ਮਾ।
5771 ਲਾ ਦੇ ਯਾਰ।
5771 ਜਾਹੂ।
ਜਾਹੂ ਲਾ ਦੇ।
ਪਠਾਨਕੋਟ ਕਰਾਇਆ ਟੂਪੇ, ਦੂਸਰੀ ਲਾਈਨ ਮਾ, ਤੀਸਰੀ ਲਾਈਨ ਮਾ, 6751। ਚਲੋ ਜੀ। ਜੀਰਕਪੁਰ ਪਹਿਲੀ, ਦੂਸਰੀ ਲਾਈਨ ਮਾ, ਨਾ ਸੁਪਰੀਮ ਤੇ ਕਰੇਟ, ਤੀਸਰੀ ਲਾਈਨ ਮਾ, ਚੌਥੀ ਲਾਈਨ ਮਾ, ਸਟੈਂਡ ਪਰ ਪਹਿਲੀ, ਦੂਸਰੀ ਮਾ, ਤੀਸਰੀ ਮਾ, ਚੌਥੀ ਮਾ। ਜਾਓ ਬਈ, ਜ਼ਰੂਰੀ ਮਾਲ ਦੇਣਾ ਆਇਓ। 9048। ਚਲੋ ਜੀ।
ਤੁਸੀਂ ਦੱਸੋ ਕੋਈ ਪੁਕਾਰ ਬਾਰੇ, ਕਿਵੇਂ ਦਾ ਕਿੰਨੇ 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 ਟਾਈਮ ਬਾਅਦ ਲੱਗਦੀ ਹੈ ਬਈ?
ਸਰ ਹਰ ਅੱਧੇ ਘੰਟੇ ਬਾਅਦ ਸਾਰੀਆਂ ਕੰਪਨੀਆਂ ਤੋਂ ਜਿੱਦਾਂ ਵੀ ਬੁਕਿੰਗ ਆਉਂਦੀਆਂ ਨੇ, ਉਦਾਂ ਸਾਡੇ ਮੁੰਸ਼ੀ ਪੁਕਾਰ ਕਰਦੇ ਨੇ।
ਠੀਕ ਹੈ ਜੀ।
ਜਿਸ ਵੀ ਲਾਈਨ ਤੋਂ ਜਾਂਦੇ ਨੇ ਉਸ ਲਾਈਨ ਜੀ, ਹਰ ਡਰਾਈਵਰ ਦੀ ਆਪਣੀ ਆਪਣੀ ਲਾਈਨ ਹੈ ਜੀ। ਕੋਈ ਸਾਊਥ ਨੂੰ ਚੱਲਦਾ, ਕੋਈ ਹਿਮਾਚਲ ਨੂੰ ਚੱਲਦਾ ਜੀ।
ਜੀ ਜੀ।
ਤੇ ਕੋਈ ਹਰਿਆਣਾ, ਯੂਪੀ, ਇੱਦਾਂ ਚੱਲਦੇ ਨੇ, ਉਸੇ ਹਿਸਾਬ ਨਾਲ ਉਹ ਚੱਲਦੇ ਨੇ।
ਠੀਕ ਹੈ ਜੀ।
ਉਸੇ ਹਿਸਾਬ ਨਾਲ ਆਪਣੇ ਨੰਬਰ, ਇਹਨਾਂ ਦੇ ਨੰਬਰ ਨੇ। ਸਾਡੇ ਇੱਥੇ ਨਾ ਲਾਈਨਾਂ ਬਣੀਆਂ ਵੀਆਂ ਨੇ ਜੀ।
ਠੀਕ ਹੈ ਜੀ।
ਉੱਥੇ ਨੰਬਰ ਲਿਖਿਆ ਹੁੰਦਾ, ਉਹ ਸੀਰੀਅਲ ਬੋਲਦੇ ਨੇ ਵੀ ਇਹ ਨੰਬਰ ਸਾਡਾ ਲਗਾ ਦਿਓ, ਉੱਦਾਂ ਉਹਨਾਂ ਦਾ ਨੰਬਰ ਲੱਗ ਜਾਂਦਾ ਜੀ। ਜਿੱਦਾਂ ਪਟਿਆਲੇ ਦਾ ਪਟਿਆਲਾ ਪੈਗ ਮਸ਼ਹੂਰ ਹੈ ਤੇ ਪਟਿਆਲਾ ਸਲਵਾਰ ਮਸ਼ਹੂਰ ਹੈ, ਇੱਦਾਂ ਹੀ ਸਾਡੀ ਪੁਆਧੀ ਮਸ਼ਹੂਰ ਹੈ ਪੂਰੇ ਹਿੰਦੁਸਤਾਨ 'ਚ ਜੀ।
ਜੀ, ਠੀਕ।
ਇਹ ਖਿਚੜੀ ਭਾਸ਼ਾ ਜੀ, ਬਾਰਡਰ ਦੇ ਨੇੜੇ ਦੀ, ਸਭ ਹਿੰਦੀ ਵੀ ਮਿਕਸ ਹੁੰਦੀ ਹੈ, ਪੰਜਾਬੀ ਮਿਕਸ ਹੁੰਦੀ ਹੈ, ਪਰ ਸਾਡੀ ਹੈਗੀ ਬੜੀ ਮਸ਼ਹੂਰ ਹੈ ਜੀ ਪੁਆਧੀ ਭਾਸ਼ਾ।
ਜੀ।
ਆਸਾਰਾਮ ਜੀ ਤੇ ਕਿ ਉਹ ਵੀ ਪੁਆਧੀ ਸੀ, ਆਪਾਂ ਹੀ ਪੁਆਧੀ ਹੈ।
ਅੱਛਾ ਜੀ। ਜੀ।
ਹਾਂ ਜੀ। ਆਪਣੇ ਇਲਾਕੇ ਦੇ।
ਜੀ ਜੀ।
ਬਹੁਤ ਵਧੀਆ ਇਲਾਕਾ ਜੀ ਸਾਡਾ।
ਚੰਡੀਗੜ੍ਹ ਕੇ ਨੇੜੇ
ਜੀ ਜੀ।
ਆਸਾਰਾਮ ਜੀ ਦੇ 20 ਸਾਲ ਪਹਿਲੀਆਂ ਕਹੀ ਵੀ ਗੱਲਾਂ ਅੱਜ ਸੱਚ ਹੋ ਰਹੀਆਂ। ਸਾਨੂੰ ਬੜਾ ਮਾਣ ਹੈ।
ਬਿਲਕੁਲ, ਬਿਲਕੁਲ। ਬਿਲਕੁਲ ਜੀ।
ਸਾਨੂੰ ਇਹ ਵੀ ਮਾਣ ਆ ਅਸੀਂ ਪੁਆਧੀ ਆ।
ਬਿਲਕੁਲ ਜੀ।
ਫਿਰ ਆਪਣੀ ਪੁਆਧ ਕੇ ਜਾਂ ਹੁਣ ਮੈਂ ਆਪਣਾ ਫਤਿਹਗੜ੍ਹ ਸਾਹਿਬ ਆਪਣੇ ਪੁਆਧ ਚ ਬੜੀ ਫਖਰ ਵਾਲੀ ਗੱਲ ਹੈ ਵੀ ਆਪਣੇ ਇਲਾਕੇ ਚ ਕੁਰਬਾਨੀਆਂ ਕਰੀ ਛੋਟੇ ਸਾਹਿਬਜ਼ਾਦਿਆਂ ਨੇ, ਇਹ ਵੀ ਹਮਾਰੇ ਇਲਾਕੇ ਵਿੱਚ ਹੀ ਹੋਈਆਂ ਜੀ।
ਬਿਲਕੁਲ। ਜੀ ਜੀ ਬਿਲਕੁਲ। ਜੀ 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 ਜੀ
ਇਸ ਕਰਕੇ ਆਪਾਂ ਨੂੰ ਚਲੋ ਮਾਣ ਹੈ ਜੀ, ਹਾਂਜੀ, ਇਸ ਧਰਤੀ ਤੇ, ਪੰਜਾਬ ਤੇ ਵੀ, ਆਪਣੇ ਇਲਾਕੇ ਤੇ ਵੀ।
ਬਾਈ ਜਦੋਂ ਜੀ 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 ਬਾਈ ਜਦੋਂ ਤੁਸੀਂ ਸਾਰੇ ਜਣੇ ਇਕੱਠੇ ਹੁੰਦੇ ਹੋ ਹਨਾ, ਉਦੋਂ ਫਿਰ ਕਿੱਦਾਂ ਦੀਆਂ ਗੱਲਾਂ ਹੁੰਦੀਆਂ ਨੇ, ਜਾਂ ਉਹ ਥੋੜ੍ਹੀਆਂ ਗੱਲਾਂ ਦੱਸੋ ਵਧੀਆ ਵਧੀਆ ਮਸਾਲੇ ਵਾਲੀਆਂ ਵੀ ਆ ਵੀ ਮਜ਼ਾਕ ਕਿਵੇਂ ਕਰਦੇ ਹੋ ਨਾ।
ਹਾਂਜੀ ਹਾਂਜੀ। ਬਸ ਇਹ ਦੂਏ ਨੂੰ ਮਜ਼ਾਕ
ਹੁਣ ਤੁਹਾਡੇ ਕੋਲ ਇੰਨੇ ਬੰਦੇ ਖੜੇ, ਇੱਕ ਅੱਧੇ ਦੱਸ ਦਿਓ ਨਾ ਮਜ਼ਾਕ ਲਾ ਕੇ।
ਅੱਜ ਹੁਣ ਕਈ ਵਾਰੀ
ਪਾਲੇ
ਹੈਂ ਕੋਈ ਨਾ ਮਾੜਾ ਮੋਟਾ ਹੋ ਜਾਓ
ਪਰਸਨਲ ਵੀ ਹੋ ਜਾਈ ਕਈ ਵਾਰ,
ਪਾਲੇ ਗੱਲ ਕਰ ਲੈ ਮਜ਼ਾਕ।
ਕਰੋ।
ਪਾਲੇ ਗੱਲ ਕਿਆ, ਪਾਲਾ ਲੋਟ ਹੋਇਆ ਵਾ, ਮੈਂ ਵੀ ਲੋਟ ਨਹੀਂ ਹੈਗਾ।
ਹੈ ਜੀ।
ਮੈਂ ਕਸਮਾ ਲੋਟ ਹੋ ਗਿਆ, ਲੋਟ ਤੋਂ ਹੋਇਆ ਵਾ।
ਤੈਂ ਗੱਡੀ ਲੈ ਲਈ, ਮੈਂ ਵੀ ਲੈ ਲਈ, ਮੈਂ ਵੀ ਫਸ ਗਿਆ, ਤਾਂ ਹੀ ਫਸ ਗਿਆ।
ਪਾਲੇ ਕਹਦੇ ਮੇਰੀ ਪਾਲੇ
ਤਾਰੀ ਲਾ ਕਿਸ਼ਤਾਂ ਹੀ
ਉਹ ਆਪਣਾ ਤਾਂ ਇਸ ਤਰ੍ਹਾਂ ਜੀ ਦੇਖੋ ਯਹਾਂ
ਗੱਲ ਦਾ ਉਹ ਕੰਮ ਹੋਇਆ ਵਾ, ਨਾਨਕ ਵਾਰੀ ਨਾਨਕਾ ਚੜੀ ਰਹੇ ਦੀ ਰਾਤ ਹੈ।
ਯਾਰ
ਵੀ ਹਾਂ ਇੱਕ ਦੂਏ ਕੇ ਨਾਮ ਰੱਖਦੇ हैं जी प्यार में, जिस तरह हमारे भाई साहब बैठे उनका नाम तालिबान रखा हुआ।
ਕਿਹੜਾ?
हाँ जी, देखो लग रहा है तालिबान है जी, ठीक नहीं?
ਅੱਛਾ
ये कहीं यहाँ का आधा चम्मच भी रखा हुआ जी।
ਕੌਣ ਅੱਧਾ ਚਮਚ ਕਿਹੜਾ ਕਿਹੜਾ?
है जी, है नहीं जी, हाँ खड़े जी।
ਅੱਛਾ
ਭਾਜੀ ਗੱਡੀਆਂ ਦੇ ਨਾਂ ਤੇ ਵੀ ਰੱਖ ਦਿੰਦੇ, ਜਿੱਦਾਂ ਭਾਈ ਜੀ ਦਾ ਕਲੱਚ ਰੱਖਿਆ ਵਾ ਜੀ,
ਕਲੱਚ
ਬਿਲਕੁਲ ਬਿਲਕੁਲ।
ਨਾਲੇ ਗੱਲ ਹੋਰ ਹੈ ਜੀ, ਚਲੋ ਵੈਸੇ ਨਸ਼ਾ ਕਿਸੇ ਨੂੰ ਕਰਨਾ ਨਹੀਂ ਚਾਹੀਦਾ, ਨਾ ਨਸ਼ਾ ਨੂੰ ਪ੍ਰਮੋਟ ਕਰ ਰਹੇ ਆਪਾਂ, ਪਰ ਇੱਕ
ਜੀ ਬਿਲਕੁਲ
ਆਜੋ ਸਰਪੰਚ
ਦੂਜਾ ਕੋਈ ਜਦੋਂ ਚਾਅ ਜੇ ਚ ਹੁੰਦਾ ਨਾ, ਉਹਨੂੰ ਕਹਿ ਦੇਣਾ ਯਾਰ ਤੇਰੀ ਵਧੀਆ ਖਾਧੀ ਲੱਗਦੀ ਹੈ ਯਾਰ।
ਜੀ
ਆਜੋ।
ਜਿਵੇਂ ਨਾ ਇੱਕ ਦੂਜੇ ਨੂੰ ਟੀਚਰ ਜੀ ਕਰੇ ਵੀ ਯਾਰ ਤੇਰਾ ਤਾਂ ਵਧੀਆ ਜਿਹਾ ਸਮਾਨ।
ਬਿਲਕੁਲ
ਇਹ ਸਾਡੇ ਗੁਲਜ਼ਾਰ ਜੀ ਆ ਗਏ ਸਰਪੰਚ ਜੀ ਟਵਾਣਾ ਤੋਂ।
ਜੀ ਠੀਕ ਹੈ ਬਈ। ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੌਨ ਸਾਹਿਬ, ਤੁਸੀਂ ਸਾਡੇ ਪਿੰਡ ਜਾਂ ਆਪਣੀ ਯੂਨੀਅਨ ਮਾ ਪ੍ਰੋਗਰਾਮ ਲੋਕਾਂ ਨੂੰ ਦਿਖਾਣੇ ਵਾਸਤੇ ਆਏ ਆ।
ਜੀ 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 ਬਿਲਕੁਲ ਬਿਲਕੁਲ
ਬਾਕੀ ਸਾਨੂੰ ਸੇਵਾ ਦੱਸੋ, ਕਿਸ ਬਾਰੇ ਮੈਂ ਬੋਲਣਾ, ਕਿਸ ਬਾਰੇ ਮੈਂ ਕਹਿਣਾ।
ਜੀ। ਤੁਸੀਂ ਜੋ ਮਰਜ਼ੀ ਤੁਹਾਡੇ ਦਿਲ 'ਚ ਹੈਗਾ, ਕੋਈ ਜਵਾਨੀ ਦੀ ਯਾਦ, ਕੋਈ ਬਚਪਨ ਦੀ ਯਾਦ, ਕੋਈ ਹੁਣ ਦੀ ਯਾਦ, ਜੋ ਮਰਜ਼ੀ ਤੁਸੀਂ ਸਾਂਝਾ ਕਰਨਾ ਹੋਵੇ ਤਾਂ ਕਰ ਦਿਓ,
ਜ਼ਰੂਰ ਜੀ, ਪੁਆਧੀ ਮੈਂ ਕਰਦੇ ਆ।
ਪੁਆਧ ਮੈਂ ਕਰ ਦਿਓ। ਹਾਂ
ਸਾਡੇ ਮਤਲਬ ਥੋੜੀ ਜਿਹੀ ਪੰਜਾਬੀ ਕਈ ਕਈ ਬੋਲਦੇ ਆ ਆਪਾਂ।
ਹਾਂ ਹਾਂ, ਕੋਈ ਨਾ ਕੋਈ ਨਾ
ਮਾਰਾ ਨਾ ਐਸਾ ਕੰਮ ਹੋਏ ਕਰਾ ਤਾ ਅਸੀਂ, ਜਿਸ ਤਰ੍ਹਾਂ ਕੋਈ ਪੰਜਾਬ ਮਾ ਦੇ ਮਾਰੇ ਕੰਨੀ ਆਏ ਕਰਾ ਤਾਂ ਕੋਈ ਨਾ, ਮੈਂ ਨਿਊ ਕਹੇ ਕਰਾਂ ਦੇ ਲੋਕ ਵੀ ਜਦ ਹਮ ਮਾਰਾ ਆਵਾਂਗੇ तो क्या लेकर ਆਵਾਂਗੇ, और जब हम थारा चाहेंगे ना हम क्या देंगे मानू।
ਜੀ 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 ਜੀ
तो इस करके हमारे लोग भोले भाले थे, तो मानू लोग इस तरह की चीज़ां में भुला ले करा दे।
ਜੀ
ये मारा और असी बहुत लीडर आमा, मारे एरिए का कोई लीडर नहीं है एडा।
ਬਿਲਕੁਲ ਜੀ
अज ताईं MLA मेरा ख्याल 2-3 उर असी बाहर होके बने आ, मारे एरिए का नहीं बनया है।
ਜੀ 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 ਜੀ
तो लोग भोले भाले आ, मारे थारे वाला सिस्टम तो असी चलो रहा जो सा चल रहा आ, इस करके भड़ोले आ मानू लोग।
ਹਾਂਜੀ ਹਾਂਜੀ ਠੀਕ ਹੈ ਜੀ।
तो मैं तो यही चीज कहना चाहूँ,
शरीफ मतलब सादे लोग हैं, थोड़े ठंडे दिमाग के, लड़ने भिड़ने नहीं, बस
ਜੀ
ਅਗਰ ਆਪਾਂ ਜਾਣਾ ਕਈ ਵਾਰ ਆਪਾਂ ਪੰਜਾਬ ਮਾ ਵੀ ਚਲੇ ਜਹਾਂ, ਜਦੀ ਕਹਦੇ ਉਹ ਆ ਗਏ ਰੇ ਥਾਰੇ ਮਾਰੇ।
आपसदारी वाले हैं। हाँ।
ਤਾਰੇ ਮਾਰੇ
ਜਾਂ ਹੁਣ ਸਾਡਾ ਡੇਰਾ ਬਸੀ ਏਰੀਆ ਮਾਰੇ ਵਾਲਾ, ਇਸ ਏਰੀਏ ਵਰਗਾ ਜਮੀ ਸ਼ਾਂਤਮਈ ਏਰੀਆ ਕਹੀਂ ਨਹੀਂ ਹੈ।
ਜੀ ਜੀ
ਹਾਂ
ਬਿਲਕੁਲ
ਜਿਹੜਾ ਮਰਜ਼ੀ ਚਲੇ ਜਾਓ, ਬਾਹਰ ਤੇ ਥੋੜੀ ਸੀ ਦੂਰ ਚਲੇ ਜਾਓ, ਹੋਰ ਅਸੀਂ ਰਾਜਪੁਰਾ ਟੱਪ ਜਾਓ, ਉਨ ਲੋਕਾਂ ਮਾ ਹਰ ਮਾਰੇ ਲੋਕਾਂ ਮਾ ਜ਼ਮੀਨ ਸਮਾਨ ਦਾ ਫਰਕ।
ਜੀ ਜੀ ਬਿਲਕੁਲ
ਮਾਰੇ ਲੋਕ ਪਿਆਰ ਵੀ ਕਰਾਂ, ਕਿਸੇ ਗੱਲ ਜ਼ਿਆਦਾ ਧੋਖਾ ਧੜੀ ਵਾਲਾ ਸਿਸਟਮ ਨਹੀਂ ਹੈ।
ਜੀ ਜੀ
ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਸੁਣਾ ਕੇ ਹਟਿਆ, ਮਹਾਰਾਜ ਚੰਡੀਗੜ੍ਹ ਕੇ ਵਿੱਚ ਜਿਤਨੇ ਵੀ ਲੋਕ ਰਹਿ ਰਹੇ ਨੇ ਬਾਹਰ, ਫਰੀਦਕੋਟ, ਤੇਰੇ ਸੰਗਰੂਰ, ਨਾਭੇ ਕੇ ਜਿਤਨੇ ਵੀ ਇੱਧਰ ਕੇ ਹੈ ਆ ਨੇ, ਔਰ ਅਸੀਂ ਦੇਖ ਲਿਓ ਰਾਜ ਕਰ ਰਹੇ ਕੋਠੀਆਂ ਪੈ ਲਈ, ਮਾਰੇ ਲੋਕ ਵਿਚਾਰੇ ਉਰੀ ਕੇ ਉਰੀ ਆ ਫੇਰ।
ਜੀ ਉਰੀ ਹੈ।
ਇਸ ਚੀਜ਼ ਦਾ ਬੜਾ ਫਰਕ ਹੈ। ਭੋਲੇ ਭਾਲੇ ਲੋਕ ਆ ਨੇ, ਦਵਾ ਵੀ ਹੈ, ਡਰਾ ਵੀ ਹੈ।
ਬਾਈ ਤੁਸੀਂ ਦੱਸੋ, ਤੁਹਾਡਾ ਜਿਹੜਾ ਕਿਹੜਾ ਡਰਾਈਵਰ ਜਿਹਨੂੰ ਇਹ ਮਿਹਣਾ ਪੈਂਦਾ ਤੇ ਤੇਰੀ ਵੀ ਡਰਾਈਵਰ ਆ ਟਰੱਕਾਂ ਵਾਲਾ, ਕਿੱਥੇ ਜਾਂਦੀ ਤਨਖਾਹ? ਕਿਹੜਾ ਡਰਾਈਵਰ ਸਭ ਤੋਂ ਹੈ ਨੀ?
ਬਾਬਾ।
ਬਾਬੇ ਤੋਂ ਬਾਹਰ ਵੀ ਆਓ ਯਾਰ, ਬਾਬਾ ਤਾਂ ਬੋਲਦੇ ਨਹੀਂ ਕੁਝ ਜਿਆਦਾ।
ਜੀ ਬਾਬਾ।
ਬਾਬੇ ਨੂੰ ਲੈ ਕੇ ਆਓ ਉਰੇ ਤੁਸੀਂ, ਬੁਲਾ ਕੇ
ਆਂਦਾ ਨਹੀਂ ਉਹ ਸਾਹਮਣੇ ਆ ਜਾ ਅੰਕਲ।
ਬੁਲਾਓ।
ਤਾਲਿਬਾਨ ਆ ਜਾ।
ਦੀਪਾ ਦਾ
ਹੈਂ?
ਦੀਪੇ ਨੂੰ ਦਿਓ।
ਬੁਲਾਓ ਬੁਲਾਓ।
ਦੀਪੇ ਨੂੰ ਦਿਓ ਜੀ ਫਿਰ।
ਬੁਲਾਓ ਜੀ।
ਬਾਬਾ ਜੀ ਕੀ ਜਹਾਜ਼ ਤਨਖਾਹ ਉਧਰ ਅੰਦਰ ਹੋਰ ਕਿਸੇ ਕੀ ਨਹੀਂ ਜਾਂਦੀ, ਤਾਲਿਬਾਨ ਸਾਹਿਬ ਕੀ ਜਾ ਰਹੀ ਹੈ।
ਉਹਦੀ ਤਨਖਾਹ ਕਿੱਧਰ ਜਾਂਦੀ ਹੈ ਫਿਰ?
वो जा रही है जी उधर अंदर।
ਹਾਂਜੀ।
जा रही आड़ा दाड़ा जा रही है जी उसकी। घरा नहीं जा रही प्रॉपर, बहुत
ਬਹੁਤ ਖਰਚੇ ਬਹੁਤੇ ਖਰਚੇ ਆ।
ਕਿੱਧਰ ਇੱਕ ਅੱਧਾ ਖਰਚੇ ਬਾਰੇ ਦੱਸੋ ਨਾ ਉਹਨਾਂ ਦੇ।
ਸਾਰੇ ਖਰਚੇ, ਖਾਣ ਪੀਣ ਦੇ ਵੀ ਖਰਚੇ ਨੇ, ਤੇਲ ਪਾਣੀ ਦੇ ਵੀ ਖਰਚੇ ਨੇ, ਆਪਣੇ ਖਾਣ ਪੀਣ ਦੇ ਵੀ ਖਰਚੇ ਨੇ, ਬਹੁਤ ਖਰਚੇ।
ਪਰ ਬਾਬੇ ਤੁਸੀਂ ਮੈਨੂੰ ਲੱਗਦਾ ਆਹ ਉਮਰ ਤੋਂ ਹੀ ਤਲਾਕ, ਆਹ ਉਮਰ ਤੋਂ ਹੀ ਉਹ ਤਲਾਕ ਕਰਵਾਓਗੇ ਉਹਨਾਂ ਦਾ।
ਨਹੀਂ, ਬਾਬੇ ਦਾ ਤਲਾਕ ਨਹੀਂ ਹੁੰਦਾ, ਬਾਬਾ ਰੰਗੀਲਾ ਬੰਦਾ।
ਨਹੀਂ, ਜੈਸਾ ਹੁਣ ਤੁਸੀਂ ਉਹਨਾਂ ਨੂੰ ਕਹਿ ਰਹੇ ਹੋ ਹੁਣ ਟੀਵੀ ਸਾਹਮਣੇ, ਜੇ ਦੇਖ ਲਿਆ ਉਧਰ ਮਾਤਾ ਜੀ ਨੇ ਫਿਰ।
ਨਹੀਂ ਨਹੀਂ ਨਹੀਂ।
ਨਹੀਂ ਨਹੀਂ, ਹਾਂ, ਬਾਬਾ ਤਾਂ ਸਾਰਾ, ਬਾਬਾ ਪੂਰਾ ਰਾਮ ਰਹੀਮ ਹੈ, ਸਾਰੇ ਜਾਣਦੇ ਬਾਬੇ ਦੇ ਬਾਰੇ, ਹਾਂ, ਸਾਰੇ ਜਾਣਦੇ।
ਇਹ ਆਪਣੇ ਨਾ ਅਮਰੀਕ ਸਿੰਘ ਲਾਡੂ ਤੋਂ ਨੇ, ਅੰਕਲ ਵੀ ਨੇ ਆਪਣੇ। ਅੰਕਲ ਕਾਹਦੇ ਜਵਾਨ ਨੇ ਸਾਰਿਆਂ ਤੋਂ ਜਮਾ।
ਜੀ।
ਵੀ ਉਹ ਕਹਿੰਦੇ ਨਹੀਂ ਵੀ ਤੂੰ ਤਾਂ ਉਹ ਗਾਣਾ ਨਾ ਰੋਗ ਤਾਂ ਇੱਕ ਮਾੜਾ ਵੀ ਤੂੰ ਤਾਂ ਦੋ ਦੋ ਲਾਈ ਫਿਰਦਾ, ਪਰ ਬਹੁਤ ਵਧੀਆ ਬੰਦਾ ਹੈ।
ਹਾਂਜੀ,
ਇਹ ਸਾਡੇ ਨਾਲ ਇੰਨਾ ਪਿਆਰ ਨਾਲ ਰਹਿੰਦੇ ਨੇ ਵੀ ਇੰਨਾ ਹਾਸਾ ਠੇਠਾ। ਮੰਨ ਲਓ ਜੇ ਬੰਦਾ ਘਰੋਂ ਨਾ ਪੂਰਾ ਸੈਡ ਹੈ ਵੀ ਕੋਈ ਨੁਕਸਾਨ ਹੋਇਆ ਵਾ, ਬਹੁਤ ਮਤਲਬ ਪਰੇਸ਼ਾਨ ਹੈ, ਨਾ ਕਹਣਾ ਵੀ ਗੱਲ ਕਿਹੜੀ ਹੈ ਸਾਲੀ, ਤਾਂ ਇੰਨੇ ਹਸਮੁਖ ਬੰਦੇ ਨੇ ਨਾ, ਤੁਸੀਂ ਗੱਲ ਕਰੋ ਇਹਨਾਂ ਨਾਲ ਪਤਾ ਆਪਣੇ ਵਧੀਆ ਪਿਆਰ।
ਹਾਂਜੀ ਬਾਈ। ਦੱਸੋ ਫਿਰ।
ना ना, ऐसी भी कोई बात नहीं जी, बहुत ही मजा चलने वाला नहीं।
ਹਾਂ ਹਾਂ, ਬਹੁਤ ਹੀ ਚੱਲਣ ਦੋ।
असल में इनके कहने का भाई हंसमुख का तो इस तरह ना जी, रोतो का कि आप वही हाय पिट छापा करके तो कोई हल नहीं होना।
ਜੀ ਬਿਲਕੁਲ।
है नहीं जी?
ਜੀ।
अपना जो है उस पर छोड़ो, मेहनत करो।
ਜੀ।
ठीक है जी, बस इतना।
ਬਾਈ ਜਿਹੜੇ ਜਿਹੜੇ ਦੋ ਰੋਗ ਲਾਏ ਨੇ ਉਹ ਦੱਸੋ, ਦੋ ਰੋਗਾਂ ਬਾਰੇ।
ਦੋ ਡਰਾਈਵਰਾਂ ਨੂੰ ਦੋ ਹੋਇਓ ਜਹਾਜ਼ ਕਿੰਨੇ ਕੁ ਹੋ ਜਾਣ।
ਕਿਹੜੇ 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 ਰੋਗ ਹੈ ਤਾਂ ਦੱਸ ਦਿਓ।
ਖਾਣ ਪੀਣ ਵਾਲੇ, ਹੋਰ ਤਾਂ ਕੋਈ ਐਡਾ ਨਹੀਂ।
ਇਹ ਕੁਝ ਹੋਰ ਵੀ ਕਹਿ ਰਹੇ ਸੀਗੇ ਉਰੇ ਹੁਣ ਜਦੋਂ।
ਉਹ ਤਾਂ ਫਿਰ ਕੁਝ ਵੀ ਕਹਿ
ਉਹ ਕਹਿੰਦੇ ਨੇ, ਉਹ ਕਹਿੰਦੇ ਆ, ਜਿਸ ਤਰ੍ਹਾਂ ਚਮਕੀਲੇ ਦਾ ਗਾਣਾ ਚੱਲਦਾ, ਕਹਿੰਦਾ ਇੱਕ ਤਾਂ ਪੰਜਾਬ 'ਚ ਫਾਹਾ ਲਾਈ ਬੈਠਾ, ਇੱਕ ਕਲਕੱਤੇ ਲਈ ਬੈਠਾ, ਇਹੋ ਜਿਹੇ ਰੋਗ ਵੀ ਲਾਈ ਜਾਂਦੇ ਆ। ਕੋਈ ਨਹੀਂ, ਵਧੀਆ ਜੀ, ਕਲਕੱਤੇ ਕੋਈ ਗੱਲ ਨਹੀਂ ਹੈਗੀ।
ਇੱਕ ਹੋਰ ਦੇਖੋ, ਸਿੰਗਲ ਫਿਲਟਰ ਬੰਦਾ ਆਇਓ ਇਹ ਕਿਡਨੀ ਹੈ, ਫਿਰ ਵੀ ਬਹੁਤ ਐਕਟਿਵ ਹੈ ਲੋਕ ਕਹਾਂ ਵੀ ਤੇਰੇ ਮੈਂ ਦੋ ਹੁੰਦੀ ਫਿਰ ਤੂੰ ਕੀ ਕਰਦਾ।
ਜੀ। ਜੀ।
ਬਾਈ ਸਾਡਾ ਕਲਾਕਾਰ ਵੀ ਇੱਕ ਬੰਦਾ।
ਆਓ ਜੀ ਆਓ, ਅੱਗੇ ਨੂੰ ਆਓ ਬਾਈ। ਤੁਹਾਨੂੰ ਬਹੁਤ ਟਾਈਮ ਦੇ ਉਡੀਕ ਰਹੇ ਸੀ ਅਸੀਂ। ਹਾਂਜੀ ਬਾਈ ਜੀ, ਕਿਵੇਂ
ਸਾਹਿਬ ਆ ਗਏ ਨੇ ਹੁਣ? ਇਲੈਕਟ੍ਰੀਸ਼ਨ ਵੀ ਹੈ।
ਆਉਣ ਦੋ ਬਾਈ, ਗਾਣਾ ਆਉਣ ਦੋ, ਗਾਣਾ ਆਉਣ ਦੋ, ਬਾਕੀ ਬਾਅਦ ਦੀ ਗੱਲ ਕਰ।
ਫਿਰ ਕਰਾਂ ਉਹੀ ਲਾ ਦੇ ਲਿਮੋਜੀਨ ਵਾਲਾ ਚੱਕ ਦੇ ਵੱਟੇ।
ਕੋਈ ਚੱਕਰ।
ਹੋ ਕਾਦੀ ਲੈ ਲਈ ਨੀ ਮੋ ਗੱਡੀ, ਰੱਖਦਾ 180 ਤੇ ਛੱਡੀ। ਕਾਦੀ ਲੈ ਲਈ ਨੀ ਮੋ ਗੱਡੀ, ਰੱਖਦਾ 180 ਤੇ ਛੱਡੀ। ਤੇਰੇ ਮਗਰ ਵੀਰਾ ਮੈਂ ਲੱਗੀ, ਕਦੇ ਨਾ ਵਿੱਚ ਬਿਠਾਇਆ ਵੇ। ਹਾਈ ਕੀ ਹੋਗਾ ਜੇ ਰਾਹ ਗੱਡੀ ਨੀ ਮੋ ਲਿਆਇਆ ਵੇ। ਕੀ ਹੋਗਾ ਜੇ ਆਹ ਗੱਡੀ ਨੀ
ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ।
ਮੇਰਾ ਟਰੱਕ ਦਾ ਵੀ ਸੁਣਾ ਕੋਈ।
ਟਰੱਕ ਵਾਲਾ ਲਾਓ।
ਉਹ ਟਰੱਕ ਵਾਲਾ ਲਾ ਦੇ, ਨਿਊ ਨਹੀਂ ਜਾਣ ਦੇਣਾ ਜੀ।
ਉਹ ਜੱਟ ਦਾ ਟਰੱਕ ਬਹਿ ਕੇ ਵੇਖ ਲੈ ਵੇ ਥੱਕ, ਜੱਟ ਦਾ ਟਰੱਕ ਬਹਿ ਕੇ ਵੇਖ ਲੈ ਵੇ ਥੱਕ, ਸਾਡੇ ਅੱਗੇ ਪਿੱਛੇ ਰੁਲਦੀ ਕਮਾਈ ਫਿਰਦੀ, ਇੱਕ ਦੁੱਧ ਦੇ ਗਲਾਸ ਪਿੱਛੇ ਦੋਜੀਆਂ ਦੇ ਮੁੰਡੇ ਨਾਲ ਲਾਈ ਫਿਰਦੀ ਨੇ।
ਆਉਣ ਦੋ, ਆਉਣ ਦੋ।
ਉਹ ਤਾਂ ਪਤਾ।
ਖਾਣੇ ਪੀਣੇ ਪਾ ਸੁਣਾ ਦੇ ਫਿਰ।
ਇੱਕ ਖਾਣੇ ਪੀਣੇ ਵਾਲਾ ਵੀ ਆ ਜਾਵੇ।
ਹੋ ਰੂਪ ਚੌਦਵੀਂ ਦਾ ਚੰਨ, ਚਿੱਟੇ ਮੋਤੀਆਂ ਦੇ ਦੰਦ, ਨੈਣ ਮਾਰਦੇ ਨੇ ਡੰਗ, ਨਹੀਂ ਤੂੰ ਪਤਲੀ ਪਤੰਗ, ਤੇਰੇ ਹੱਥ ਵਿੱਚ ਕੱਢ ਮਾਰ ਮਾਲ ਕੁੜੀਏ ਨੀ ਸਾਲ ਸੋਲਵਾਂ, ਸੋਲਵਾਂ ਜਵਾਨੀ ਨੂੰ ਸੰਭਾਲ ਕੁੜੀਏ ਨੀ ਸਾਲ ਸੋਲਵਾਂ। ਸੁਣ ਵੱਡੀਆਂ ਸਕੀਨਾਂ ਉੱਤੇ ਪੋਹ ਦਾ ਮਹੀਨਾ, ਤਪੇ ਅੱਗ ਵਾਂਗੂ ਸੀਨਾ, ਨਹੀਂ ਤੂੰ ਆਸਕ ਕਮੀਨਾ, ਮੈਂ ਨੀ ਤੇਰੇ ਜਿਹੇ ਨਾਲ ਕਦੇ ਗੱਲ ਕਰਦੀ ਵੇ ਮੈਂ ਕਾਲਜ ਤੋਂ 16ਵੀਂ ਦੇ ਵਿੱਚ ਪੜ੍ਹਦੀ ਵੇ ਮੈਂ ਕਾਲਜ ਤੋਂ।
ਬਹੁਤ ਸੋਹਣਾ ਗਾਣਾ ਬਾਈ, ਬਹੁਤ ਸੋਹਣਾ ਗਾਣਾ। ਮਿੰਨੀ ਬੱਸ ਵਾਲਾ ਵੀ ਆ।
ਹਾਂ ਭਾਈ।
ਹੋ ਕਾਦੀ ਲੈ ਲਈ ਨੀ ਮੋ ਗੱਡੀ ਰੱਖਦਾ 180 ਤੇ ਛੱਡੀ, ਕਾਦੀ ਲੈ ਲਈ ਨੀ ਮੋ ਗੱਡੀ ਰੱਖਦਾ 180 ਤੇ ਛੱਡੀ, ਤੇਰੇ ਮਗਰ ਫਿਰਾਂ ਮੈਂ ਲੱਗੀ ਕਦੇ ਨਾ ਵਿੱਚ ਬਿਠਾਇਆ ਵੇ, ਹਾਏ ਕੀ ਹੋ ਗਿਆ ਜੇ ਯਾਰ ਆਹ ਗੱਡੀ ਨੀ ਮੋ ਲਿਆਇਆ ਵੇ, ਹੋ ਕੀ ਹੋ ਗਿਆ ਜੇ ਯਾਰ ਆਹ ਗੱਡੀ ਨੀ ਮੋ ਲਿਆਇਆ ਵੇ। ਉਹ ਜਦੋਂ ਬਹਿੰਦਾ ਸਟੇਰਿੰਗ ਫੜ ਕੇ ਦਿਲ ਤਾਂ ਰੋਂਦਾ ਹੋ ਕੇ ਭਰ ਕੇ, ਜਦੋਂ ਬਹਿੰਦਾ ਸਟੇਰਿੰਗ ਫੜ ਕੇ ਦਿਲ ਤਾਂ ਰੋਂਦਾ ਹੋ ਕੇ ਭਰ ਕੇ, ਤੈਨੂੰ ਯਾਦ ਰਕਾਨੇ ਕਰਕੇ ਗੇੜ ਨੀ ਮੋਹ ਦਾ ਲਾਵਾਂ ਨੀ, ਉਹ ਚੱਲ ਮੈਂ ਜਿੱਥੇ ਆਖਾਂ ਤੈਨੂੰ ਛੱਡ ਕੇ ਆਵਾਂ ਨੀ, ਚੱਲ ਮੈਂ ਜਿੱਥੇ ਆਖਾਂ ਤੈਨੂੰ ਛੱਡ ਕੇ ਆਵਾਂ ਨੀ। ਉਹ ਡੇਰਾਬੱਸੀ ਕਾਲਜ ਦੇ ਵਿੱਚ ਪੜ੍ਹਦੀ ਤਾਂ ਮੈਂ ਲਾਲੂ ਅੱਡੇ ਵਿੱਚ ਖੜਦੀ, ਡੇਰਾਬੱਸੀ ਕਾਲਜ ਦੇ ਵਿੱਚ ਪੜ੍ਹਦੀ ਜਦੋਂ ਮੈਂ ਲਾਲੂ ਅੱਡੇ ਵਿੱਚ ਖੜਦੀ, ਅੱਜ ਮੈਂ ਜਿਉਂਦੀ ਮੋਗੀ ਵੇ, ਹਾਏ ਪੱਕੇ ਪੇਪਰ ਹੁੰਦੇ ਲੇਟ ਕਾਲਜੋਂ ਹੋ ਗਈ ਵੇ, ਉਹ ਪੱਕੇ ਪੇਪਰ ਹੁੰਦੇ ਲੇਟ ਕਾਲਜੋਂ ਹੋ ਗਈ ਵੇ। ਉਹ ਤੈਨੂੰ ਡੇਰਾਬੱਸੀ ਹੁਣੇ ਪਹੁੰਚਾਵਾਂ ਪਿੱਛੋਂ ਮੈਂ ਚੰਡੀਗੜ੍ਹ ਜਾਵਾਂ, ਤੈਨੂੰ ਡੇਰਾਬੱਸੀ ਹੁਣੇ ਪਹੁੰਚਾਵਾਂ ਪਿੱਛੋਂ ਮੈਂ ਚੰਡੀਗੜ੍ਹ ਜਾਵਾਂ, ਹੋ ਕੇ ਬਹਿ ਜਾ ਨੇੜੇ ਨੂੰ, ਛੁੱਟੀ ਮਿਲੀ ਤਾਂ ਫੇਰ ਵੀ ਲੈ ਜਾਓ ਮੁੜਦੇ ਗੇੜੇ ਨੂੰ, ਛੁੱਟੀ ਮਿਲੀ ਤਾਂ ਫੇਰ ਵੀ ਲੈ ਜਾਓ ਮੁੜਦੇ ਗੇੜੇ ਨੂੰ। ਹੋ ਜੇ ਮੈਂ ਹੋ ਕੇ ਬਹਿ ਗਈ ਨੇੜੇ ਤੇ ਤੋਂ ਲੱਗਣੇ ਫੇਰ ਨਹੀਂ ਗੇੜੇ, ਜੇ ਮੈਂ ਹੋ ਕੇ ਬਹਿ ਗਈ ਨੇੜੇ ਤੇ ਤੋਂ ਲੱਗਣੇ ਫੇਰ ਨਹੀਂ ਗੇੜੇ, ਐਕਸੀਡੈਂਟ ਕਰਾ ਲੇਗਾ, ਹੋ ਸੈਣੀ ਵਾਂਗੂ ਤੂੰ ਵੀ ਗੱਡੀ ਨਵੀਂ ਬਣਾ ਲੇਗਾ, ਸੈਣੀ ਵਾਂਗੂ ਤੂੰ ਵੀ ਗੱਡੀ ਨਵੀਂ ਬਣਾ ਲੇਗਾ।
ਇਹਨਾਂ ਕੀ ਜੋੜੀ ਆ ਜੀ ਦੋਵਾਂ।
ਹੋ ਭਾਵੇਂ ਟੁੱਟ ਜੇ ਗੱਡੀ ਮੇਰੀ ਪੂਰੀ, ਤੇਰੀ ਕਰੂੰ ਤਮੰਨਾ ਪੂਰੀ, ਭਾਵੇਂ ਟੁੱਟ ਜੇ ਗੱਡੀ ਮੇਰੀ ਪੂਰੀ, ਤੇਰੀ ਕਰੂੰ ਤਮੰਨਾ ਪੂਰੀ, ਮਾਇਆ ਮੇਰੇ ਕੋਲ ਬਥੇਰੀ ਗੱਡੀ ਨਵੀਂ ਲਿਆਵਾਂਗੇ, ਹੋ ਡਹਿਰ ਪਿੰਡ ਵਿੱਚ ਜਾ ਕੇ ਦੋਨੇ ਰੌਣਕ ਲਾਵਾਂਗੇ।
ਬਾਈ ਲਿਖਿਆ ਵੀ ਤੁਸੀਂ ਆਪ ਹੀ ਆ?
ਹਾਂਜੀ।
ਲਿਖਿਆ ਵੀ ਤੁਸੀਂ ਆ?
ਆਪੋ ਲਿਖਾਂ।
ਅੱਛਾ ਬਾਈ, ਫਿਰ ਰਿਲੀਜ਼ ਰੂਜ਼ ਨਹੀਂ ਕਰਾਇਆ ਗਾਣਾ ਕਦੇ?
ਨਾ ਜੀ, ਘਰ ਕਰਿਆ ਕੀ ਬੈਂਚੋ ਖੋਸ ਲਈ ਜੀ, ਅੰਦਰ ਰੱਖਦੀ ਦੰਤੇ ਨਹੀਂ ਕਰਕੇ ਬਹੁਤ ਲੜਾ ਜੀ ਕਹਿੰਦਾ।
ਰੀਲ ਤੋਂ ਬਹੁਤ ਦੇਰ
ਅੱਛਾ।
ਇਹ ਕੰਮ ਨਹੀਂ ਕਰਦਾ ਮੇਰੇ ਕਹਿੰਦਾ ਹੱਥ ਮਾ ਜੀ ਉਹਨਾਂ ਨੇ। ਹਾਂ ਜੀ, ਉਹ ਜਦੀ ਦਿਆ ਨੂੰ ਇਹਨਾਂ ਦੋਵਾਂ ਕੀ ਜੋੜੀ ਆ ਜੀ, ਇਹ ਅੱਧੀਆਂ ਲਿਆ ਮੈਂ ਇੱਕ ਦੂਸਰੇ ਤੋਂ ਬਗੈਰ ਨਹੀਂ ਪੀਂਦੇ ਜੀ।
ਅੱਛਾ।
ਹਾਂ ਜੀ, ਜੇ ਉੱਧਰ ਹੋ ਜਾਏਗਾ ਪੀਣੇ ਕਾ ਨਹੀਂ ਖੜਾ ਦੇਖੀ ਜਾਏਗਾ ਵੀ ਆਵਾਗਾ ਆਵਾਗਾ, ਜੇ ਕੰਮ ਕਰਨ ਚਲੇਗਾ ਤੇ ਗੱਡੀ ਮਾ, ਜੇ ਉਹ ਚਲੇਗਾ ਯੋ ਨਹੀਂ ਪੀਣੇਗਾ, ਗਾਰੰਟੀ ਹੈ ਨਾ ਕਿ ਦਵਾਂਗੇ।
ਬਾਈ ਤੁਸੀਂ ਕੀ ਕਰਦੇ?
ਇਹ ਗੱਡੀਆਂ ਦਾ ਮਿਸਤਰੀ ਆ ਜੀ। ਮਿਸਤਰੀ ਆ ਜੀ।
ਇਹ ਮਕੈਨਿਕ ਹੈ। ਠੀਕ ਹੈ, ਇਲੈਕਟ੍ਰੀਸ਼ੀਅਨ ਨੇ। ਜੋੜੀ ਪੱਕੀ ਹੈ ਫਿਰ? ਕਿੰਨੇ ਟਾਈਮ ਤੋਂ, ਕਿੰਨੇ ਟਾਈਮ ਤੋਂ?
ਇੰਟ ਤੇ ਵੀ।
20 22 ਸਾਲ ਹੋ ਗਏ ਜੀ।
25-30 ਸਾਲ ਹੋ ਗਏ।
25 ਸਾਲ ਹੋ ਗਏ। ਪਰ ਇਹਨਾਂ ਦੀ ਕੋਈ ਗੱਲਬਾਤ ਦੱਸੋ।
ਹਾਂਜੀ।
ਇਹਨਾਂ ਦੀ ਕੋਈ ਗੱਲਬਾਤ ਦੱਸੋ।
ਗੱਲਬਾਤ ਮਸਤ ਹੈ ਬੰਦਾ ਬਿਲਕੁਲ।
ਹਾਂਜੀ।
ਮਸਤ ਹੈ ਬੰਦਾ ਬਿਲਕੁਲ, ਫ੍ਰੀ ਹੈ, ਕੋਈ ਟੈਨਸ਼ਨ ਨਹੀਂ ਰੱਖਦਾ ਜੀ ਉਹ।
ਪੁਰਾਣੀ ਗੱਲ ਸੁਣਾਵਾਂ ਜੀ ਇਹਨਾਂ ਕੀ।
ਜੀ ਜੀ।
ਇੱਥੇ ਨਾ ਖੋਖਾ ਹੋਇਆ ਕਰਾ ਦੀ।
ਠੀਕ ਹੈ ਜੀ।
ਛੋਟਾ ਜਿਹਾ ਖੋਖਾ ਰੱਖਿਆ ਪਤਾ ਇਲੈਕਟ੍ਰੀਸ਼ਨ ਕਾ। ਬੱਸ ਆਈ ਅਲਟਰ, ਪਹਿਲਾਂ ਡੈਨੂ ਆਇਆ ਕਰਾਂ ਦੀ ਬੱਸਾਂ ਕੇ ਉੱਪਰ।
ਜੀ।
ਫਿਰ ਆ ਗਏ ਜੀ ਉਹ ਅਲਟਰਨੇਟਰ।
ਜੀ।
ਉਹ ਉਸ ਤੇ ਕੁੜੀਆਂ, ਕਾਲਜ ਕੁੜੀਆਂ ਆਈ ਜੋ ਆਈ ਦੀ ਤੇ ਘੁੰਮਣੇ ਵਾਸਤੇ ਚੰਡੀਗੜ੍ਹ ਜੀ।
ਜੀ।
ਇੱਥੇ ਬੱਸ ਖੜੀ, ਕਹਿੰਦਾ ਅਲਟਰਨੇਟਰ ਠੀਕ ਕਰਨਾ।
ਜੀ।
ਕਹਿੰਦਾ ਪਿੱਛੇ ਤਾਂ ਕਈਆਂ ਨੂੰ ਕਿਹਾ ਮੈਂ, ਕਰਦੇ ਕਰਦੇ ਕਿਸੇ ਨੇ ਕਰਿਆ ਨਹੀਂ ਕਹਿੰਦਾ।
ਜੀ।
ਉਹ ਦੇਖਣ ਲੱਗਿਆ, ਉਹ ਕਹਾ ਮੈਂ ਕਰ ਦੂੰਗਾ, 2 ਘੰਟੇ ਲੱਗਣੇ। ਇਹਨਾਂ ਜੀ ਅਲਟਰਨੇਟਰ ਦਾ ਕਟਆਊਟ ਸਾ ਪਾਇਆ, 2 ਘੰਟੇ ਲੱਗੇ। ਉਹ ਜਨਾ ਕੁੜੀਆਂ ਨਾ ਮਸਤੀਆਂ ਕਰਨ ਲੱਗੀਆਂ।
ਅੱਛਾ ਜੀ।
ਉਹ ਕਹਿੰਦਾ ਐਸਾ ਮਿਸਤਰੀ ਮੈंने ਦੇਖੀ ਨਹੀਂ, ਕਹਿੰਦਾ ਕਦੀ ਮੂੰਹ ਨਹੀਂ ਦੇਖਣਾ, ਕੋਈ ਨਹੀਂ ਦੇਖਣਾ ਵੀ ਠੀਕ ਵੀ ਕਰਦੇ ਆ ਜਿਹੜੀ ਵਰਕਸ਼ਾਪਾਂ ਮੈਂ ਠੀਕ ਨਹੀਂ ਹੋਈ ਬੱਸ ਪੂਰਾ ਠੀਕ ਹੋ ਗਈ ਜੀ। ਕਹਾ ਉਹ ਮਾੜਾ ਧੱਕਾ ਲਾ ਸਟਾਰਟ ਹੁੰਦੀ ਹੋਈ ਗੱਡੀ।
ਹਾਂਜੀ।
ਚਾਰਜ ਹੋ ਗਈ ਬੈਟਰੀ। ਬਾਕੀ ਆਪਣਾ ਮਨੋਰੰਜਨ ਇਹ ਕਰਨ ਲੱਗਿਆ ਕੁੜੀਆਂ ਨਾਲ, ਬੜਾ ਖਰਾਬ ਆਈ ਉਹ।
ਇਹ ਸੀ ਪਿੰਡ ਲਾਲੜੂ ਦੀ ਸੱਥ। ਮੈਨੂੰ ਤਾਂ ਸ਼ੋਅ ਕਰਕੇ ਬਹੁਤ ਵਧੀਆ ਲੱਗਿਆ। ਤੁਹਾਨੂੰ ਕਿਵੇਂ ਲੱਗਿਆ, ਤੁਸੀਂ ਕਮੈਂਟ ਕਰਕੇ ਆਪਣੀ ਰਾਏ ਦਿਓ। ਆਓ ਵੱਧਦੇ ਹਾਂ ਹੁਣ ਅਗਲੇ ਪਿੰਡ ਵੱਲ। ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ। ਕੈਮਰਾਮੈਨ ਇੰਦਰਜੀਤ ਦੇ ਨਾਲ ਹਾਕਮ ਸਿੰਘ ਅਹਿਮਦਗੜੀਆ, PTC news, Lalru.